ਧਰਨਾ ਲਾਉਣ ਦੀ ਜ਼ਰੂਰਤ ਤਾਂ ਪੈ ਗਈ, ਕੱਲ ਦੇ ਲੋਕ ਲਾਈਟ ਪਿੱਛੇ ਬਹੁਤ ਮਜਬੂਰ ਨੇ। ਮਹੱਲੇ ਵਾਲਿਆਂ ਨੂੰ ਕਿਹਾ ਕੱਲ ਨੂੰ ਸਾਰੇ ਇਕੱਠੇ ਹੋ ਕੇ ਦਰਖਾਸਤ ਦੇਵਾਂਗੇ ਐਮਐਲਏ ਸਾਹਿਬ ਤੋਂ ਕਹਾ ਕੇ ਮਹੀਨੇ ਦਾ ਪ੍ਰੋਸੀਜਰ।
ਤਾਂ ਬਿਜਲੀ ਚਾਲੂ ਕਰਾਓ।
ਆ ਬਿਜਲੀ ਬੋਰਡ ਵਾਲੇ ਆ ਰਹੇ ਆ ਜੀ।
हम पैसे घर में से दे- देने को तैयार हैं, हजार हजार रुपए भी। भूखी नंगी है तभी तो हम कह रहे हैं भाई हमसे पैसे ले जाओ, कटोरा लेके आ जाओ, हम कटोरा भर देते हैं तुम्हारा।
ਹੁਣੇ ਬਚੀਆਂ ਸੀ, ਬਿਲਕੁਲ ਪੋਜ਼ਿਟਿਵ। ਗੇਟ ਦੇ ਉੱਤੇ ਹੀ ਤਾਰ ਡਿੱਗੀ ਵੀ, ਜਾ ਕੇ ਤੁਸੀਂ ਦੇਖ ਸਕਦੇ ਹੋ।
ਤਿੰਨ ਵਜੇ ਗਈ, ਕੱਲ ਫਿਰ ਗਈ, ਅੱਜ ਫਿਰ ਗਈ, ਲਗਾਤਾਰ ਜਾਰੀ ਹੈ। ਭੁਪਿੰਦਰ ਭਾਜੀ, ਬੇਨਤੀ ਹੈ ਤੁਹਾਨੂੰ, ਤੁਸੀਂ ਤੁਹਾਡੇ ਵਿਸ਼ਵਾਸਨ ਤੇ ਅਸੀਂ ਧਰਨਾ ਚੱਕ ਦਾਂਗੇ। ਸਾਰੇ ਬੰਦੇ ਖੜੇ ਆ, ਚਲੋ ਮੈਂ ਇਹਨਾਂ ਨੂੰ ਕਹਿ ਕੇ ਚੁਕਾ ਦਿੰਦਾ। ਤੁਸੀਂ ਸਾਡੇ ਨਾਲ ਕੱਲ ਨੂੰ ਐਪਲੀਕੇਸ਼ਨ ਦਿਓ, ਟਰਾਂਸਫਾਰਮ ਭਾਵੇਂ ਅੱਜ ਨਹੀਂ ਲੱਗਦਾ, ਮਹੀਨੇ ਨੂੰ ਲਵਾ ਦਿਓ।
ਲਾਈਟ ਰੋਜ਼ ਬੰਦ ਹੁੰਦੀ ਹੈ, ਕਦੀ ਟਰਾਂਸਫਾਰਮਰ ਤੋਂ ਕਿਤੇ ਉੱਡ ਜਾਂਦੀ, ਕਿਤੇ ਉੱਡ ਜਾਂਦੀ। ਗਵਰਨਮੈਂਟ ਨੂੰ ਇਹ ਚਾਹੀਦਾ ਵੀ ਜਿਹੜੇ ਘਰਾਂ ਦੇ ਵਿੱਚ ਏਸੀ ਬਿਨਾਂ ਵਜ੍ਹਾ ਲੱਗਿਆ, ਓਵਰਲੋਡਿੰਗ ਅਸੀਂ ਚਲਾ ਰਹੇ ਹਾਂ, ਓਵਰਲੋਡਿੰਗ ਵਾਲਿਆਂ ਦੇ ਜਿਹੜੇ ਤੁਸੀਂ ਮੀਟਰ ਫ੍ਰੀ ਕੀਤੇ ਹੋਏ ਆ, ਉਹਨਾਂ ਤੇ ਚਾਰजेस ਲਗਾਓ ਪਹਿਲਾਂ ਤਾਂ, ਫਿਰ ਜਿਹੜੇ ਮੀਟਰ ਹੈ, ਟਰਾਂਸਫਾਰਮਰ ਜਿੱਥੇ ਵੱਡਾ ਲੱਗਣਾ ਉੱਥੇ ਵੱਡਾ ਲਗਾਓ।
हमें किस बात की सजा है कि हमारी चीजें भी खराब हो रही है, हमारी जानों को भी खतरा हो रहा है, हमें किस बात की सजा है? कर देना चाहिए ना जो काम करने वाला।
ਸਾਨੂੰ ਨਾ ਕੋਈ ਮੋਤਵਰ ਬੰਦਾ ਆਵੇ ਤਾਂ ਸੀ। ਐਮਐਲ ਕੋਈ ਨਹੀਂ ਆਇਆ, ਉਹ ਵੀ ਗਿਆ ਸਕੂਟਰੀ ਜਾ ਕੇ। ਐਦਾਂ ਦੇ ਮੋਤਵਰ ਨੂੰ ਕੀ ਕਰਨਾ? ਅਸੀਂ ਉਹਨੂੰ ਗਲਤ ਨਹੀਂ ਕਹਿ ਰਹੇ। ਕੋਈ ਬੰਦਾ ਜ਼ਿੰਮੇਵਾਰ ਆ ਕੇ ਕਹਿ ਦੇ, ਆ ਲੋ ਜੀ, ਮਹੀਨੇ 'ਚ ਹੋ ਜੂ, ਅਸੀਂ ਚੱਕਣ ਨੂੰ ਤਿਆਰ ਹਾਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਮਾਨਸੂਨ ਅਜੇ ਆਇਆ ਵੀ ਨਹੀਂਗਾ ਤੇ ਲੋਕਾਂ ਦੇ ਬਿਜਲੀ ਡਿਪਾਰਟਮੈਂਟ ਵੱਲੋਂ ਵੱਡੇ ਵੱਡੇ ਕੱਟ ਲੱਗਣੇ ਸ਼ੁਰੂ ਹੋ ਗਏ ਨੇ, ਲੇਕਿਨ ਮਾਨ ਸਾਹਿਬ ਕਹਿੰਦੇ ਸੀਗੇ ਕਿ ਬਲਬ ਝਪਕੂਗਾ ਤੱਕ ਨਹੀਂਗਾ। ਲੇਕਿਨ ਤਾਜਪੁਰ ਟਿੱਬਾ ਰੋਡ ਤੇ ਮੌਜੂਦ ਆ, ਬੀਕੇ ਸਟੇਟ ਦੇ ਬਾਹਰ ਆ, ਆਮ ਆਦਮੀ ਪਾਰਟੀ ਦੇ ਬੰਦੇ ਵੀ ਹੈਗੇ ਨੇ। ਆਓ ਭਾਜੀ, ਇੱਕ ਮਿੰਟ। ਭਰਪੂਰ ਭਾਜੀ, ਆਮ ਆਦਮੀ ਪਾਰਟੀ ਚੋਂ?
ਆਮ ਆਦਮੀ ਪਾਰਟੀ ਚ ਮਹੱਲੇ ਵਾਲਿਆਂ ਨੇ ਧਰਨਾ ਲਾਇਆ। ਮਹੱਲੇ ਵਾਲਿਆਂ ਨੂੰ ਇਸੇ ਗੱਲ ਦਾ ਭਰੋਸਾ ਦਿੱਤਾ ਵੀ ਕੱਲ ਨੂੰ ਇਕੱਠੇ ਹੋ ਕੇ ਐਪਲੀਕੇਸ਼ਨ ਦਿਓ, ਜਿਹੜਾ ਟਰਾਂਸਫਾਰਮ ਦੀ ਮਹੱਲੇ ਦੀ ਪ੍ਰੋਬਲਮ ਆ, ਉਹ ਪਹਿਲ ਦੇ ਆਧਾਰ ਤੇ ਪੰਜਾਬ ਸਰਕਾਰ ਭੋਲਾ ਗਰੇਵਾਲ ਹੱਲ ਕਰਾਉਣਗੇ।
ਫਿਰ ਧਰਨਾ ਲਾਉਣ ਦੀ ਜ਼ਰੂਰਤ ਕੀ ਪਵੇ?
ਧਰਨਾ ਲਾਉਣ ਦੀ ਜ਼ਰੂਰਤ ਤਾਂ ਪੈ ਗਈ, ਕੱਲ ਦੇ ਲੋਕ ਲਾਈਟ ਪਿੱਛੇ ਬਹੁਤ ਮਜਬੂਰ ਨੇ। ਮਹੱਲੇ ਵਾਲਿਆਂ ਨੂੰ ਕਿਹਾ ਕੱਲ ਨੂੰ ਸਾਰੇ ਇਕੱਠੇ ਹੋ ਕੇ ਦਰਖਾਸਤ ਦੇਵਾਂਗੇ ਐਮਐਲਏ ਸਾਹਿਬ ਤੋਂ ਕਹਾ ਕੇ ਮਹੀਨੇ ਦਾ ਪ੍ਰੋਸੀਜਰ।
ਹੁਣ ਤਾਂ ਬਿਜਲੀ ਚਾਲੂ ਕਰਾਓ।
ਆ ਬਿਜਲੀ ਬੋਰਡ ਵਾਲੇ ਆ ਰਹੇ ਆ ਜੀ, ਚਲੋ।
ਸਟਰੀਟ ਲਾਈਟਾਂ ਜਗਦੀਆਂ ਪਈਆਂ, ਬਿਜਲੀ ਇਹਨਾਂ ਘਰਾਂ 'ਚ ਨਹੀਂ।
ਚੈੱਕ ਹੀ ਕਰ ਰਹੇ ਆ, ਚੈੱਕ ਕਰ ਚੈੱਕ ਕਰ ਰਹੇ ਆ।
ਉਲਟਾ ਸਿਸਟਮ ਇਹੀ ਤਾਂ ਹੈਗਾ ਕਿ ਘਰਾਂ ਦੀ ਬਿਜਲੀ ਨਹੀਂ ਹੈ, ਰੋਡਾਂ ਦੀ ਲਾਈਟ
ਤੁਹਾਨੂੰ ਮੈਂ ਦਿਖਾ ਦੇਵਾਂ, ਇੱਕ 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 ਸਟਰੀਟ ਲਾਈਟ ਜਗਦੀ ਪਈ ਆ, ਤੁਹਾਨੂੰ ਤਸਵੀਰ ਦਿਖਾ ਰਿਹਾ ਵਾਂ। ਘਰਾਂ 'ਚ ਲਾਈਟ ਨਹੀਂ ਹੈਗੀ, ਸਟਰੀਟ ਲਾਈਟ 'ਚ ਲਾਈਟ ਹੋਊਗੀ। ਇਹ ਕਿੱਦਾਂ ਦਾ ਤੈ- ਤਰੀਕਾ ਹੈ?
ए, ਵਿਸ਼ਾਲ ਭਾਜੀ, ਆ ਦੇਖੋ ਤੁਸੀਂ ਜਾਕੇ ਇਹ ਤਾਰ जो ट्रांसफार्मर के पास भी चलो तो ये वो घर के पास भी चलो, जो घर आज बच्चा बचा हुआ है, ठीक है। रात हमारी एलईडी पूरी, इतना बड़ा धमाका हुआ, इतनी स्लो लाइट होने के बाद जो ह- तेज लाइट हुई है ना, इन्वर्टर और उसमें एलईडी में आग लगी हुई है। आप जाके वीडियो देख लो वहाँ पे मेरे घर पे। और जो तारा टूटी है ना, आप अभी का घर है, ये खड़ी है, बच्ची बची हुई है। ये बताओ, अगर चीज़ है तो हम फिर भी खरीद लेंगे, ठीक है। वो बच्ची, ये इनका घर है, ये दोनों माँ बेटियां जब रात गेट पे खड़ी थी जब तारे टूटी हैं। आज हम बाहर नहीं आते। हमें अब भी ये कहना है कि पहले जो कम लोग थे, ट्रांसफार्मर छोटा था, काम चल रहा था। अभी भी हम ये कह रहे हैं कि अगर तुम लोग नहीं करके देते हो, आप हमसे पैसे ले लो, हम पैसे घर में से दे- देने को तैयार हैं, हजार हजार रुपए भी।
भूखी नंगी है, तभी तो हम कह रहे हैं भाई हमसे पैसे ले जाओ, कटोरा लेके आ जाओ, हम कटोरा भर देते हैं तुम्हारा। सीधी सी बात है, अगर तुम्हारा सरकार के पैसे से भला नहीं होता, अगर तुम्हारा ऐसी रूमों में बैठकर अपने अपने पर्सनल रूमों में बैठकर भला नहीं होता, तो आप जनता से वोट लेके जाते हो, पैसे भी ले जाओ।
ਇਹਨਾਂ ਨੂੰ ਦੇ ਦਿਓ ਪੈਸੇ, ਆ ਗਏ।
हैं, आ जाओ भाई, जिसने पैसे लेने कर लो आप।
ਉਹ ਯਾਰ ਬੜੀ ਸੋਹਣੀ ਗ- ਮਾੜੀ ਜੀ ਗੱਲ ਕਹਿਤੀ ਯਾਰ ਇਹਨਾਂ ਨੇ, ਆਮ ਆਦਮੀ ਪਾਰਟੀ ਨੂੰ ਦੇ ਦਿੰਦੇ ਸੌ ਸੌ ਹਜ਼ਾਰ ਹਜ਼ਾਰ ਰੁਪਈਆ, ਟਰਾਂਸਫਰ ਬਦਲ ਦਿਓ ਯਾਰ। ਹੁਣ ਕੀ ਸਰਕਾਰ
ਨਹੀਂ, ਉਹ ਆਮ ਆਦਮੀ ਪਾਰਟੀ ਨੂੰ ਨਹੀਂ ਪੈਸੇ ਕਹਿ ਰਹੇ, ਉਹ ਕਹਿ ਰਹੇ ਆ ਬਿਜਲੀ ਬੋਰਡ ਤੇ ਜੇ ਕੋਈ ਖਰਚਾ ਆਉਂਦਾ, ਪਰ ਬਿਜਲੀ ਬੋਰਡ ਬਿਜਲੀ ਵਾਲੇ, ਸੁਣੋ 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 ਸੁਣੋ।
मैं ये कह रही हूँ, अगर जो जिसकी ये जिम्मेदारी है, जिसकी ये जिम्मेदारी है ट्रांसफार्मर लगवाने की और सुनवाई नहीं करते, वो आप हमसे पैसे ले जाएं।
ਬਿਜਲੀ ਡਿਪਾਰਟਮੈਂਟ ਦੇ ਪੈਸੇ ਚੱਲਦੇ ਨੇ।
ਨਹੀਂ ਨਹੀਂ, ਉਹ ਉਹ ਇਹ ਗੱਲ ਗੱਲ ਕਹਿ ਰਹੇ ਆ, ਪਰ ਬਿਜਲੀ ਵਾਲੇ ਆ ਗਏ, ਕੰਮ ਚਾਲੂ ਹੋ ਗਿਆ, ਜਾ ਕੇ ਦੇਖੋ।
ਮੈਂ ਦੇਖ ਲਿਆ।
ਕੰਮ ਚਾਲੂ ਹੋ ਗਿਆ, ਉਹ ਇਹ ਗੱਲ ਕਹਿ ਰਹੇ ਆ। ਇਹ ਰੁਕ ਜਾਓ, ਰੁਕ ਜਾਓ।
ਟਰਾਂਸਪੋਰਟ ਲਗਾਣਾ, ਟਰਾਂਸਪੋਰਟ ਲਗਾਣਾ। ਹਮਨੇ ਰੋਜ਼ ਰੋਜ਼ ਅਸੀਂ ਦੋ ਬੱਚੀਆਂ ਹੁਣੇ ਬੱਚੀਆਂ ਸੀ, ਬਿਲਕੁਲ ਪੋਜ਼ਿਟਿਵ ਗੇਟ ਦੇ ਉੱਤੇ ਹੀ ਤਾਰ ਡਿੱਗੀ ਵੀ, ਜਾ ਕੇ ਤੁਸੀਂ ਦੇਖ ਸਕਦੇ ਹੋ।
ਤੁਹਾਡੇ
ਅਸੀਂ ਰੋਜ਼ ਰੋਜ਼, ਹਾਂਜੀ, ਮੇਰਾ ਨਾਮ ਪ੍ਰਿਆ ਹੈ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਅਸੀਂ ਰੋਜ਼ ਪਰੇਸ਼ਾਨ ਆ ਬਿਜਲੀ ਤੋਂ। ਡੇਲੀ ਡੇਲੀ ਬਿਜਲੀ ਜਾਂਦੀ, ਰਾਤ ਨੂੰ ਜਾਂਦੀ, ਬੱਚਾ ਤੜਫਦਾ ਰੋਂਦਾ ਹੈ, ਕਦੇ ਅਸੀਂ ਬਾਹਰ ਸੌਂਦੇ ਆ, ਬਹੁਤ ਮੁਸ਼ਕਿਲ ਹੈ ਲਾਈਟ ਤੋਂ ਬਿਨਾਂ। ਟਰਾਂਸਪੋਰਟ ਛੋਟਾ ਜਿਹਾ ਦੇਖੋ, ਕਲੋਨੀ 'ਚ ਬਹੁਤ ਮਤਲਬ ਕਿ ਘਰ ਹੈਗੇ ਆ, ਸਾਨੂੰ ਬਸ ਟਰਾਂਸਪੋਰਟ ਚਾਹੀਦਾ, ਸਾਨੂੰ ਰੋਜ਼ ਰੋਜ਼ ਸਾਡੇ ਤੋਂ ਇਹ ਕੰਮ ਨਹੀਂ ਹੁੰਦਾ ਵਾ।
ਨਹੀਂ ਚੱਪੂਗਾ, ਇੱਥੇ ਤਾਂ ਬਿਜਲੀ ਨਹੀਂ ਆ ਰਹੀ।
ਇਹ ਗੱਲ ਹੈ ਲ- ਗਰਮੀ ਦੀ ਬਿਜਲੀ ਦੀ ਖਪਤ ਜ਼ਿਆਦਾ ਹੋਣ ਕਰਕੇ।
ਮੌਸਮ ਇੰਨਾ ਸੋਹਣਾ ਹੋਇਆ ਪਿਆ ਵਾ, ਨਾ ਧੁੱਪ ਹੈ ਨਾ ਛਾਂ
ਪੱਤਰਕਾਰ ਸਾਹਿਬ, ਅੱਜ ਹੀ ਹੋਇਆ, ਪਰ ਗਰਮੀ ਤਾਂ ਉਨੀ ਆ ਨਾ।
ਪਰਸੋਂ ਦਾ ਮੀਂਹ ਪੈ ਗਿਆ, ਹੜ੍ਹ ਆ ਗਿਆ।
ਲਾਈਟ ਦੀ ਖਪਤ ਤਾਂ ਉਨੀ ਆ, ਲਾਈਟ ਦੀ ਖਪਤ ਨਹੀਂ ਘਟੀ, ਪ੍ਰੋਬਲਮ ਆ ਸਕਦੀ ਆ, ਹੱਲ ਹੋ ਰਿਹਾ। ਜੇ ਟਰਾਂਸਫਾਰਮ ਦੀ ਗੱਲ ਆ, ਕੱਲ ਨੂੰ ਇਹਨਾਂ ਨਾਲ ਰਲ ਕੇ ਆਪਾਂ ਟਰਾਂਸਫਾਰਮ ਲਵਾਵਾਂਗੇ ਜੀ।
ਐਮਐਲਏ ਸਾਹਿਬ ਬਹੁਤ ਵਧੀਆ ਨੇ, ਉਹਨਾਂ ਨੇ ਦੋ ਟਰਾਂਸਫਰ ਪਹਿਲੇ ਹੀ ਬਦਲਾਏ ਨੇ, ਬਦਲਾਣਗੇ, ਆਸ਼ਵਾਸਨ ਦੇ ਰਹੇ ਨੇ ਕੋਲ ਖੜੇ। ਲੈਟਰ ਕਦੋਂ ਦੇ ਕੇ ਆਉਂਗੇ?
ਕੱਲ ਨੂੰ ਜਾਵਾਂਗੇ ਜੀ, ਮੈਂ ਮਹੱਲੇ ਵਾਲਿਆਂ ਨਾਲ ਮੈਂ ਜਾਊਂਗਾ, ਬਾਈ ਨਾਲ ਜਾਊਗਾ।
ਨਹੀਂ, ਘਰੇ ਚਲੇ ਜਾਓ, ਘਰੇ ਬੈਠੇ।
ਘਰੇ ਚੱਲ ਜਾਂਗੇ, ਘਰੇ ਚੱਲ ਜਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਕੰਮ ਹੋ ਰਿਹਾ, ਅਸੀਂ ਨਹੀਂ ਕੋਈ ਮਨਾ ਕਰਦੇ, ਨਾ ਸਾਡਾ ਐਮਐਲਏ ਸਾਹਿਬ ਨਾ ਕਿਸੇ ਅ, ਕੌਮ ਦਾ।
ਹੱਲ ਕਰਾਂਗੇ।
ਸਾਡੇ ਚਲੋ ਭਾਜੀ ਆ ਗਏ ਨੇ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅਸੀਂ ਇਹਨਾਂ ਦੇ ਆਸ਼ਵਾਸਨ ਤੇ, ਇਹ ਹੁਣ ਆਸ਼ਵਾਸਨ ਦੇ ਕੇ ਜਾ ਰਹੇ, ਅਸੀਂ ਤੱਕ ਚੱਕ ਲਾਂਗੇ ਧਰਨਾ, ਨਹੀਂ ਤਾਂ ਅਸੀਂ ਧਰਨਾ ਨਹੀਂ ਚੱਕਣਾ। ਸਾਡੇ ਮਸਲਾ ਇਹ ਨਹੀਂ ਆ ਕਿ ਸਰਕਾਰ ਭੁੱਖੀ ਹੈ ਜਾਂ ਨਹੀਂ, ਸ- ਅਸੀਂ ਦਿੱਕਤ 'ਚ ਆ, ਕੋਈ ਇੱਕ ਦਿੱਕ ਦਿਨ ਦੀ ਦਿੱਕਤ ਨਹੀਂ ਹੈ। ਲਗਾਤਾਰ ਪਿਛਲੇ ਦਸ ਦਿਨ ਤੋਂ, ਮੈਂ ਦਸ ਦਿਨ ਪਹਿਲਾਂ ਬਾਹਰੋਂ ਆਇਆ, ਸਾਡਾ ਘਰ ਇੱਕ ਸੌ ਪੰਜ ਨੰਬਰ ਹੈ ਜੀਕੇਸੀ ਦੇ ਵਿੱਚ, ਲਗਾਤਾਰ ਦਸ ਦਿਨ ਤੋਂ ਲਾਈਟ ਜਾ ਰਹੀ ਹੈ। ਪਰਸੋਂ ਲਾਈਟ ਦਿਨ ਦੀ ਗਈ, ਜਿਸ ਦਿਨ ਮੀਂਹ ਪਿਆ ਉਸ ਦਿਨ ਸਵੇਰੇ ਤਿੰਨ ਵਜੇ ਲਾਈਟ ਆਈ। ਬੱਚੇ ਪਹਿਲੇ ਗੱਲ ਸੁਣ ਲਿਓ, ਪਹਿਲਾਂ ਮੇਰੀ ਗੱਲ ਨੂੰ ਪੂਰੀ ਹੋ ਲਓ।
पर्सनल।
ਤਿੰਨ ਵਜੇ ਗਈ, ਕੱਲ ਫਿਰ ਗਈ, ਅੱਜ ਫਿਰ ਗਈ, ਲਗਾਤਾਰ ਜਾਰੀ ਹੈ। ਭੁਪਿੰਦਰ ਭਾਜੀ, ਬੇਨਤੀ ਹੈ ਤੁਹਾਨੂੰ, ਤੁਸੀਂ ਤੁਹਾਡੇ ਅਨੁਸ਼ਾਸਨ ਤੇ ਅਸੀਂ ਧਰਨਾ ਚੱਕ ਦਾਂਗੇ, ਸਾਰੇ ਬੰਦੇ ਖੜੇ ਆ, ਚਲੋ ਮੈਂ ਇਹਨਾਂ ਨੂੰ ਕਹਿ ਕੇ ਚੁਕਾ ਦਿੰਦਾ। ਤੁਸੀਂ ਸਾਡੇ ਨਾਲ ਕੱਲ ਨੂੰ ਐਪਲੀਕੇਸ਼ਨ ਦਿਓ, ਟਰਾਂਸਫਾਰਮ ਭਾਵੇਂ ਅੱਜ ਨਹੀਂ ਲੱਗਦਾ, ਮਹੀਨੇ ਨੂੰ ਲਵਾ ਦਿਓ। ਅਸੀਂ ਇਹ ਕਹਿੰਨੇ ਆ ਸਾਡੀ ਦਿੱਕਤ ਆ, ਸਾਨੂੰ ਪਰੇਸ਼ਾਨੀ ਪਤਾ ਵਾ, ਸਾਨੂੰ ਚਲੋ ਪਾਣੀ ਦੀ ਸਾਨੂੰ ਦਿੱਕਤ ਨਹੀਂ ਹੈ, ਪਾਣੀ ਸਾਡਾ ਟਿਊਬਵੈੱਲ ਕਲੋਨੀ 'ਚ ਲੱਗਾ ਹੋਇਆ, ਸਾਨੂੰ ਦਿੱਕਤ ਬਿਜਲੀ ਦੀ ਆ। ਅਸੀਂ ਪੈਸੇ ਆਪਣਾ ਫੰਡ ਸਰਕਾਰ ਨੂੰ ਦੇਣਾ ਚਾ ਅਰੇ ਚੁੱਪ, ਅਸੀਂ ਸਰਕਾਰ ਨੂੰ ਫੰਡ ਦੇਣ ਨੂੰ ਤਿਆਰ ਆ। ਜੇ
ਉਹ ਲਾਈਟ ਹੀ ਨਹੀਂ ਆਊਗੀ ਤਾਂ ਪਾਣੀ ਕਿੱਥੋਂ ਆਊਗਾ?
ਆ ਜਾਊਗਾ, ਕੋਈ ਗੱਲ
ਇੱਕ ਇੱਕ ਮਿੰਟ, ਮੈਂ ਮੈਂ ਇਹਨਾਂ ਦੀ ਗੱਲ ਕੱਟਣ ਲੱਗਾ।
ਜੋ ਲਾਈਟ ਆਊਗੀ ਪਾਣੀ ਤਾਂ ਹੀ ਆਊਗਾ, ਜੋ ਲਾਈਟ ਨਹੀਂ ਆਈ ਤਾਂ ਪਾਣੀ ਕਿੱਥੋਂ ਆਣਾ?
ਮੈਂ ਉਹੀ ਕਹਿੰਦਾ ਮੋਟਰ ਚੱਲ, ਪਾਣੀ ਮੋਟਰ ਚੱਲੇਗੀ ਭਾਜੀ, ਉਹਦਾ ਗੱਲ ਨਹੀਂ ਸਮਝਦੇ, ਲਾਈਟ ਤਾਂ ਜਵਾਨ ਤੇ ਕਰ।
ਫਿਰ ਤੁਸੀਂ ਕਹਿੰਦੇ ਪਾਣੀ ਦੀ ਦਿੱਕਤ ਨਹੀਂ, ਲਾਈਟ ਹੀ ਨਹੀਂ ਹੈਗੀ ਤਾਂ ਪਾਣੀ ਕਿੱਥੋਂ ਆ ਗਿਆ? ਮੈਨੂੰ ਸਮਝਾ ਤਾਂ ਦੋ ਨਾ, ਲਾਈਟ ਨਹੀਂ ਤਾਂ ਪਾਣੀ
ਅਰੇ ਬੇਨਤੀ, ਅਰੇ ਗੱਲ ਤਾਂ ਸੁਣ ਲਓ।
ਮੈਂ ਮੈਂ ਸਮਝਾਉਣਾ ਜੀ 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 ਕਿ ਏ ਬੀ ਸੀ ਦੇ ਵਿੱਚ ਪਾਣੀ ਦੀ ਪ੍ਰੋਬਲਮ ਨਹੀਂ ਹੈ
हाँ, मैं समझाऊं, मैं बताऊं विशाल बाजी मेरी गल सुनो। देखो
ਨਹੀਂ ਨਹੀਂ, ਉਹ ਵੱਡਾ ਸਾਡਾ ਲੱਗਿਆ ਹੋਇਆ।
ਕਿਉਂਕਿ ਟਿਊਬਵੈੱਲ, ਸੁਣ ਲਓ ਗੱਲ,
सुनो,
ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ ਭੂਰ ਭਾਜੀ, ਮੈਂ ਤੁਹਾਨੂੰ ਆਹ ਕਹਿ ਰਿਹਾ ਜੋ ਲਾਈਟ ਆਊਗੀ ਤਾਂ ਹੀ ਮੋਟਰ ਚੱਲੂਗੀ,
ਸੁਣ ਲਓ ਗੱਲ,
चलो
ਆਓ,
ਮੋਟਰ ਬਗੈਰ ਲਾਈਟ ਬਗੈਰ ਮੋਟਰ ਕਿੱਥੋਂ ਆਊਗੀ?
मेरी बात सुन लो।
ਉਹ ਤਾਂ
ਕੋਈ ਗੱਲ ਨਹੀਂ, ਲਾਈਟ
अरे भाई मैं कह
ਅਸੀਂ ਗੱਲ ਸਮਝਦੇ ਆ।
ਦਾ ਹੱਲ ਪਹਿਲ ਦੇ ਆਧਾਰ ਤੇ ਕਰਾਉਣਾ
रही हूँ, मैं कह रही हूँ ट्वेल्व लगा हुआ है हमारे सी ब्लॉक में, पानी की कमी नहीं है, लेकिन अगर बिजली होगी, दो दो दिन लाइट नहीं होनी, तो पूरी रात लाइट नहीं होनी, पानी का टाइम सुबह शाम का होता है, उसी टाइम लाइट नहीं होनी, पानी हम कहाँ से भरेंगे?
ਨਹੀਂ ਹੈ
ਟੈਂਕਰ ਆਇਆ?
बिल्कुल नहीं आया, बिल्कुल नहीं आया।
ਹੁਣ ਟੈਂਕਰ ਤਾਂ ਭੇਜ ਦਿੰਦੇ ਫਿਰ।
ਕੋਈ ਨਹੀਂ ਟੈਂਕਰ ਭੇਜਦਾ।
ਪਰ ਚਲੋ ਟੈਂਕ
नहीं बाजी, नाल खड़े हैं सवेर तो हमारे साथ खड़े हैं, उन्होंने कहा जरूरत है ट्रांसफार्मर की, हम उनकी बात से सहमत हैं और हम सारे लोग यहाँ से चले जाते हैं, कोई मसला नहीं है। लेकिन देखो हमारे घर में अभी भी देख लो विशाल, हमारे साथ चलो, एल ई डी देखो, देखे वो देखो, इन्वर्टर देखो, नहीं आना था ये चीज, घर की चीजें नुकसान हो रही हैं, ये हमारी मजबूरी है यहाँ आने की, वरना ये हमारे अपने हैं।
ਸਾਨੂੰ ਅਸੀਂ ਅਸੀਂ ਧਰਨਾ ਚੱਕ ਦਾਂਗੇ।
ਆਣਾ ਨਹੀਂ ਸੀ ਭਾਜੀ, ਅੱਗੇ ਆਣਾ ਪਿਆ ਕਿਉਂਕਿ ਰੋਜ਼ ਦਾ ਡਰਾਮਾ ਹੀ ਚੱਲਦਾ ਹੈ।
ਪਾਸੇ ਖੁਦ ਦਾ ਵੈਰ ਹੁੰਦਾ, ਬੰਦਾ ਬਾਹਰ ਆ ਜਾਂਦਾ।
ਬਾਹਰ ਆਣਾ ਹੀ ਹੈ ਜੀ। ਲਾਈਟ ਰੋਜ਼ ਬੰਦ ਹੁੰਦੀ ਹੈ, ਕਦੀ ਟਰਾਂਸਫਾਰਮਰ ਤੋਂ ਕਿਤੇ ਉੱਡ ਜਾਂਦੀ, ਕਿਤੇ ਉੱਡ ਜਾਂਦੀ। ਗੌਰਮੈਂਟ ਨੂੰ ਇਹ ਚਾਹੀਦਾ ਵੀ ਜਿਹੜੇ ਘਰਾਂ ਦੇ ਵਿੱਚ ਏਸੀ ਬਿਨਾਂ ਵਜ੍ਹਾ ਲੱਗਿਆ, ਓਵਰਲੋਡਿੰਗ ਅਸੀਂ ਚਲਾ ਰਹੇ ਹਾਂ, ਓਵਰਲੋਡਿੰਗ ਵਾਲਿਆਂ ਦੇ ਜਿਹੜੇ ਤੁਸੀਂ ਮੀਟਰ ਫ੍ਰੀ ਕੀਤੇ ਹੋਏ ਆ, ਉਹਨਾਂ ਤੇ ਚਾਰजेस ਲਗਾਓ ਪਹਿਲਾਂ ਤਾਂ, ਫਿਰ ਜਿਹੜੇ ਮੀਟਰ ਟਰਾਂਸਫਾਰਮਰ ਜਿੱਥੇ ਵੱਡਾ ਲੱਗਣਾ ਉੱਥੇ ਵੱਡਾ ਲਗਾਓ, ਉਹਦੇ ਲਈ ਬੜੀ ਵੱਡੀ ਜ਼ਰੂਰੀ ਕੰਮ ਆ ਜੀ।
ਜਾਂ ਫਿਰ ਸਿਟੀ ਦੇ ਹਿਸਾਬ ਨਾਲ ਲਗਾਇਆ ਜਾਵੇ ਨਾ, ਜਿੰਨਾ ਸਰਕਲ ਜਿਹੜਾ ਵੱਧਦਾ ਪਿਆ, ਜਿੰਨਾ ਏਰੀਆ ਡਿਵੈਲਪ ਕਰਦਾ, ਉਸ ਹਿਸਾਬ ਨਾਲ ਟਰਾਂਸਫਾਰਮਰ ਬਦਲ ਦਿਓ।
ਜਿੰਨਾ ਸਰਕਲ ਆ ਆਪਾਂ ਇਹਨੂੰ ਕਰਦੇ ਨਹੀਂ ਜੀ।
ਆਬਾਦੀ ਹੁਣ ਡਿਵੈਲਪ ਹੋਈ ਹੈ ਜੀ, ਟਰਾਂਸਫਾਰਮ ਪਹਿਲਾਂ ਲੱਗਿਆ
बिल्कुल बिल्कुल,
ਇਹਦੇ ਤੇ ਲੋਡ ਜ਼ਿਆਦਾ ਵਾ, ਇਹ ਬਲੋਕ ਦਾ ਵੀ, ਪਿਛਲੇ
ਹੋਇਆ ਮਹੱਲੇ ਵਾਲਿਆਂ ਦੇ।
ਇਹ ਕਿੰਨੇ ਵਾਟ ਦਾ?
ਬਲੋਕ ਦਾ।
ਸੌ ਵਾਟ ਦਾ, ਡੇਢ ਸੌ ਵਾਟ ਦਾ? ਇਹ ਡੇਢ ਸੌ, ਡੇਢ ਸੌ ਵਾਟ ਦਾ,
ਇਹ ਇਹ ਦੋ ਸੌ ਦਾ, ਦੋ ਸੌ
ਦੋ ਸੌ ਵਾਟ ਦਾ ਜੀ।
ਦੋ ਸੌ ਵਾਟ ਦਾ,
ਚਲੋ ਦੋ ਸੌ
ਦਾ, ਪੰਜ ਸੌ ਦਾ ਕਹਿ ਕੇ ਐਮਐਲਏ ਸਾਹਿਬ ਨੂੰ ਲਵਾਵਾਂਗੇ ਜੀ।
कम से कम पाँच सौ का चाहिए।
ਡੇਢ ਸੌ ਵਾਟ ਦਾ ਜੀ। ਉਹ ਮੈਂ ਤੁਹਾਨੂੰ ਪੜ੍ਹਾ ਦਿੰਦਾ, ਡੇਢ ਸੌ ਵਾਟ।
ਚਲੋ ਡੇਢ ਸੌ ਵਾਟ ਦਾ,
ਹਾਲ ਦੇਖੋ ਜੀ ਉਹਦਾ ਕੀ ਹੋਇਆ ਹੋਇਆ,
ਹੂੰ
ਪੰਜ ਸੌ ਦਾ ਕਰਾਵਾਂਗੇ ਜੀ, ਕੱਲ੍ਹ ਨੂੰ ਕੱਲ੍ਹ ਨੂੰ ਮਹੱਲੇ
ਉਹ ਦੇਖੋ ਉਹਦਾ ਹਾਲ ਕੀ ਹੈ ਇਸ ਸੜਕ
ਉਹ ਤਾਂ
ਨਾਲ ਚੱਲਾਂਗੇ।
ਦਾ,
ਇਦਾਂ ਲੱਗਦਾ ਜਿੱਦਾਂ ਸੰਨ ਸੰਤਾਲੀ ਦਾ ਲੱਗਾ ਹੋਇਆ।
ਭਾਜੀ ਉਹੀ ਚੱਕਰ ਹੈ ਨਾ, ਲੋਡ ਜ਼ਿਆਦਾ।
ਸੰਨ ਸੰਤਾਲੀ ਦਾ ਲੱਗਿਆ। ਇਹੀ ਪ੍ਰੋਬਲਮ ਆ ਜੀ, ਇਹੀ ਸਭ ਤੋਂ ਵੱਡੀ ਪ੍ਰੋਬਲਮ ਆ।
जी बहुत पुराना है।
ਇੱਕ ਛੋਟੀ ਜਿਹੀ ਗੱਲ ਹੈ, ਤੇਲ ਨਿਕਲ ਚੁੱਕਾ ਹੋਇਆ ਭਰਪੂਰ ਭਾਜੀ ਸਾਰਾ, ਜਿਹੜਾ ਜਿਹੜਾ ਗਰਮ ਹੀਟ ਨਹੀਂ ਹੋਣ ਦਿੰਦਾ ਨਾ, ਉਹ ਤੇਲ ਸਾਰਾ ਨਿਕਲ ਚੁੱਕਾ ਚੋ
ਹਾਂਜੀ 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 ਤੇਲ ਨਿਕਲ ਚੁੱਕਾ
ਬਿਲਕੁਲ,
ਚੋ ਕੇ।
तारे देखो टूटी पड़ी है हमारे घर पे,
ਲੇਕਿਨ ਤੁਹਾਨੂੰ ਉਹ ਘਰ ਵੀ ਦਿਖਾਉਂਦੇ ਕਿੰਨਾ ਦਾ ਘਰ ਜੇ ਤਾਰਾਂ ਡਿੱਗੀਆਂ ਨੇ।
ਜਗ੍ਹਾ ਜਗ੍ਹਾ।
आ देखो, आ जाओ।
ਇਹ ਧਰਨਾ ਚੱਕਣ ਲੱਗੇ ਹੁਣ?
ਹਾਂ, ਉਹ ਕੱਲ੍ਹ ਨੂੰ ਕਰਾਵਾਂਗੇ ਜੀ।
ਨਹੀਂ ਨਹੀਂ, ਅਜੇ ਨਹੀਂ ਚੱਕਿਆ ਨਹੀਂ, ਅਜੇ ਨਹੀਂ, ਜਿੰਨੇ ਤੱਕ
ਅੱਧਾ ਜਾਣਾ ਜਾਓ ਇਧਰੋਂ ਦੀ, ਬਾਕੀ ਨਾ ਜਾਓ।
ਨਹੀਂ, ਜਿੰਨੇ ਦਾ ਘਰ ਸੀਗਾ ਉਹ ਤਾਂ ਉਹ
ਉਹ ਜਾ ਰਹੇ ਹੋ ਘਰੇ।
ਇਹ ਉਹ ਟਰਾਂਸਫਾਰਮਰ ਤੁਹਾਨੂੰ ਦਿਖਾ ਦਈਏ, ਤੇਲ ਨਿਕਲ ਨਿਕਲ ਕੇ ਥੱਲੇ ਡਿੱਗਿਆ ਹੋਇਆ ਸਾਰਾ ਦਾ ਸਾਰਾ।
परसों यहाँ पे देखो खंबे में इतनी आग लगी,
ਇਹ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ, ਕਿੰਨਾ ਕੁ ਪੁਰਾਣਾ ਟਰਾਂਸਫਾਰਮਰ ਆ ਕਿ ਬਿਜਲੀ ਡਿਪਾਰਟਮੈਂਟ ਸਹੀ ਨਹੀਂ ਕਰ ਪਾ ਰਿਹਾ।
एक कल परसों यहाँ इतनी तेज आग लगी है कि सारे अंदर हमारे सामान सड़ गए।
ਇਹ ਤਸਵੀਰਾਂ ਨੇ, ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਜਿਹੜੇ ਘਰ ਦੇ ਬਾਹਰ ਤਾਰਾਂ ਡਿੱਗੀਆਂ ਨੇ।
आओ इधर से निकल।
ਮੇਰੇ ਸਤਿਕਾਰਯੋਗ, ਠੀਕ ਹੋ? ਕਿੰਨੀ ਦੇਰ ਤੱਕ ਆ ਜਾਊਗੀ?
ਅੱਧੇ ਪੌਣੇ ਘੰਟੇ ਤੱਕ।
ਕੀ ਹੈ, ਕੀ ਸੀ ਫਾਲਟ?
ਬ੍ਰੇਕਡਾਊਨ ਹੋਈ ਸੀ ਐਲ ਟੀ ਜੀ।
ਬ੍ਰੇਕਡਾਊਨ ਹੋ ਗਈ, ਨਵੀਂ ਪਾ ਰਹੇ ਹੋ?
ਹਾਂਜੀ।
ਕੀ ਉਹੀ ਸੈਕਿੰਡ ਹੈਂਡ ਯੂਜ਼ ਸਹੀ ਕਰਕੇ ਨਾ ਅੱਧਾ ਘੰਟਾ ਲੱਗ ਜਾਊਗਾ, ਫਿਰ ਤਾਂ ਨਹੀਂ ਹੋਊਗੀ?
ਹਾਂਜੀ। ਲੱਗ ਨਹੀਂ ਨਹੀਂ ਹੁੰਦੀ ਨਹੀਂ ਹੁੰਦੀ।
ਚਲੋ, ਇਹ ਸਾਡੇ ਬਿਜਲੀ ਡਿਪਾਰਟਮੈਂਟ ਵਾਲੇ ਨੇ ਜਿਹੜੇ ਰਿਸਕ ਲੈਂਦੇ ਨੇ, ਕਈ ਮੁੰਡਿਆਂ ਦੀ ਜਾਨ ਵੀ ਜਾ ਚੁੱਕੀ ਹੋਈ ਹੈ।
ਆ ਤਾਰ ਵੀ ਦੇਖੋ ਸਾਰੀ ਇੱਕ ਇੱਕ ਪੁਆਇੰਟ ਤੇ ਜੁੜੀ ਹੋਈ ਸੀ, ਰਿਪੀਟ ਕਰ ਰਹੇ ਹਾਂ ਅਸੀਂ ਬਾਰ-ਬਾਰ, ਜੋੜ ਨਵੀਂ ਤਾਰ ਪਵਾ ਕੇ ਤਾਂ ਨਵੀਂ ਨਹੀਂ ਸੁਣਵਾਈ ਹੋ ਰਹੀ, ਫੇਰ ਉਹਦੇ ਜੁਆਇੰਟ ਲਗਾ ਕੇ ਫੇਰ ਕਰ ਰਹੇ ਨੇ।
नहीं नहीं इन लोगों की देखो फिर भी बहुत बड़ी बात है कि रात को अगर ये तीन बजे करने के लिए आते हैं, रिस्क इतना बड़ा, अगर इन लोगों को कुछ हो जाए फिर। आ देखो इतनी बड़ी तार है, ये बच जाएगा बंदा?
ਦੇਖੋ ਉਹ ਉੱਥੇ ਗਿਰੀ ਪਈ ਸੀ।
ये बंदा बच जाएगा जब कोई यहाँ पे कोने पे खड़े हुए थे, दोनों माँ बेटियां ऐसी बची हैं।
ਅੱਛਾ, ਇਹ ਤਾਰ ਡਿੱਗੀ ਥੱਲੇ,
आ तार इनके सर पे बच्ची बिल्कुल इतनी बची है। आप मेरे घर जाके देख लो, एलईडी में इत- पहले
ਇਹ ਦੇਖ ਲਓ।
और फिर उसे दोबारा जोड़
तो स्लो हुए,
ਇਹ ਤੁਹਾਨੂੰ ਆ ਚੀਜ਼ ਦਿਖਾ ਰਿਹਾ ਵਾਂ,
लगा रहे हैं, उसी पे तार चेंज करने के लिए बोल रहे हैं, सुन ही नहीं रहे।
ਇਹ ਕਰੰਟ ਵਾਲੀ ਤਾਰ ਹੈ ਭਾਜੀ,
ਇਹ ਤਾਰ ਜਿਹੜੀ ਹੈ ਇੱਥੇ ਡਿੱਗੀ ਹੈ, ਜਿਹਦੇ 'ਚ ਮੇਨ ਕਰੰਟ
करंट वाली तारा गिरी है,
ਕਰੰਟ ਵਾਲੀ ਤਾਰ, ਕਰੰਟ ਵਾਲੀ ਤਾਰ ਡਿੱਗੀ।
ਹੁੰਦਾ ਵਾ, ਜਿਹਨੂੰ ਜੋੜਿਆ ਜਾ ਰਿਹਾ ਵਾ, ਲੇਕਿਨ ਉਹਨੂੰ ਵੀ ਟੋਚਨ ਲਗਾਇਆ ਜਾ ਰਿਹਾ। ਉਹਨੂੰ ਆ ਨਹੀਂ ਕਿ ਬਦਲ ਦਿੱਤੀ ਜਾਵੇ, ਮਹਿਕਮੇ ਨਾਲ ਗੱਲ ਕੀਤੀ ਜਾਵੇ, ਐਸਡੀਓ ਐਕਸੀ ਨਾਲ ਗੱਲ ਕੀਤੀ ਜਾਵੇ, ਇਹਨੂੰ ਬਦਲ ਦਿੱਤੀ ਜਾਵੇ। ਬਦਲਿਆ ਕਿੱਥੋਂ ਜਾਣਾ? ਇੱਥੇ ਐਲ ਐਨ ਟੀ ਨੇ ਕੰਮ ਹੀ ਨਹੀਂ ਕੀਤਾ। ਐਲ ਐਨ ਟੀ ਦੀ ਅਦਰ ਵਾਇਰ ਪਈ ਹੁੰਦੀ, ਇਹ ਕਲੋਨੀ ਵਾਲੇ ਦਾ ਫਾਲਟ ਹੁੰਦਾ। ਇਸ ਲਈ ਤੁਹਾਨੂੰ ਦੱਸਾਂ, ਜਿਹੜੇ ਕਲੋਨੀ ਕੱਟ ਜਾਂਦੇ ਆ ਨਾ, ਉਹ ਕਲੋਨੀ ਸੁਨਹਿਰੇ ਸੁਪਨੇ ਦਿਖਾ ਕੇ ਦਿਖਾਉਂਦੇ ਨੇ ਉਹ।
कॉलोनी वालों का फॉल्ट है, हमारा फॉल्ट है भाई सारा, सारे। हाँ, सारा हम लोगों का फॉल्ट है, क्योंकि हम लोग ही लोगों को चुनते हैं, ऐसे नेता चुनते हैं जो हमारी सुनवाई नहीं करते। सबसे बड़ी पब्लिक का फॉल्ट जी।
लेकिन शहनाज जी, मैं आपको एक बात कह दूं, ये जो तारें पड़ी हुई हैं ना, ये एल एन टी ने काम नहीं किया। ये मतलब जिस कॉलोनाइजर ने ये कॉलोनी काटी है वो सबसे बड़ा स्कैम करके गया है, क्योंकि ਕਲੋਨੀ ਨੇ ਤੁਹਾਨੂੰ ਵੇਚ ਦਿੱਤੀ ਹੈ ਮੁੰਗੇਰੀ ਲਾਲ ਦੇ ਸੁਪਨੇ ਦਿਖਾ ਕੇ।
काम नहीं हुआ वहाँ जी,
ਇਹ ਤਾਰਾਂ ਕਿੱਥੇ ਪਈਆਂ ਅੱਜ ਤੱਕ? ਹੁਣ ਲੁਧਿਆਣਾ ਦੇ ਟਿੱਬਾ ਰੋਡ ਤੇ ਕਿਤੇ ਤਾਰ ਦੇਖਦੇ ਹੋ ਤਾਂ ਜੀ?
कहीं नहीं है,
ਪਹਿਲ ਹੁਣ ਤੇ ਨਹੀਂ ਆਈਆਂ, ਪਹਿਲੇ ਤੇ ਇਹੋ ਜਿਹੀਆਂ ਹੀ ਸੀਗੀਆਂ ਸਾਰੀਆਂ।
ਅੱਜ ਤੋਂ ਤਿੰਨ ਸਾਲ ਪਹਿਲੇ, ਚਾਰ ਸਾਲ ਪਹਿਲੇ ਐਲ ਐਨ ਟੀ ਨੇ ਠੇਕਾ ਲਿੱਤਾ ਸੀਗਾ, ਸਾਰੀ ਤਾਰਾਂ ਬਦਲੀਆਂ ਸੀ। ਜਿਹੜੀ ਕਲੋਨੀ ਅਪਰੂਵ ਨਹੀਂ ਸੀਗੀ ਉਹਦਾ ਠੇਕਾ ਨਹੀਂ ਲਿੱਤਾ।
ਸਰ, ਇਹਦੇ ਅਪਰੂਵ ਹੈ
ਕੌਣ ਕਹਿ ਰਿਹਾ?
ਸਾਰੇ, ਪੇ- ਸਾਰੇ ਪੇਪਰ ਜਮ੍ਹਾਂ ਕਰਾਇਆ ਸੀ, ਟੈਕਸ ਭਰਿਆ।
ਤੁਸੀਂ ਟੈਕਸ ਭਰਿਆ?
ਹਾਂ,
ਮੈਨੂੰ ਕਿਸੇ ਮਕਾਨ ਦੀ ਐਨਓਸੀ ਲੈ ਕੇ ਦਿਓ, ਪਲਾਟ ਲੈਂਦੇ ਹੋਣੇ, ਐਨਓਸੀ ਦੇਵੋ।
बिल्कुल भरते हैं,
ਮੇਰੇ ਕੋਲੋਂ ਲੈ ਲਓ, ਮੇਰੇ ਕੋਲ ਹੈਗੀ ਆ।
हमारे से ले लो।
ਤੁਹਾਨੂੰ ਮਿਲ ਗਈ ਨਾ ਟੈਕਸ ਭਰ ਕੇ?
ਹਾਂਜੀ ਹਾਂਜੀ।
ਨਵੇਂ ਪਲਾਟ ਦੀ ਲੈ ਕੇ ਦਿਓ ਮੈਨੂੰ ਉੱਥੇ।
ਕਿਹੜੀ ਨਵੀਂ? ਹੁਣ ਜਿਹੜੀ ਮੇਰੇ ਕੋਲ ਹੈਗੀ ਹੈ ਤੇ ਫਿਰ ਮੈਂ ਨਵੇਂ ਪਲਾਟ ਦੀ ਕਿੱਥੋਂ ਲੈ ਕੇ ਦਵਾਂ?
ਨਾ ਨਾ, ਉਹ ਨਹੀਂ ਮੈਂ ਕਹਿ ਰਿਹਾ, ਇੱਕ ਟੈਕਸ ਭਰਿਆ ਜਾਂਦਾ ਨਾ ਜਦੋਂ, ਉਦੋਂ ਐਨਓਸੀ ਮਿਲ ਜਾਂਦੀ। ਅਗਰ ਮੈਂ ਪਲਾਟ ਲਵਾਂਗਾ ਨਾ, ਉਹਦਾ ਮੈਨੂੰ ਟੈਕਸ ਹਰ ਰੋਜ਼ਾਨਾ ਭਰਨਾ ਪਏਗਾ।
हट जाओ, तार करंट मार दिया।
ਫਿਰ ਟੈਕਸ ਟੈਕਸ ਮੈਨੂੰ ਭਰਨ ਦੀ ਜ਼ਰੂਰਤ ਹੀ ਨਹੀਂ
ਸਰ ਮੈਂ
अरे उस बात को छोड़ो।
ਗੀ। ਸ਼ਨਾਜ ਜੀ, ਮੈਨੂੰ ਟੈਕਸ ਭਰਨ ਦੀ ਜ਼ਰੂਰਤ ਨਹੀਂ।
हाँ,
ਅਗਰ ਮੈਂ ਕਲੋ ਅਪਰੂਵ ਕਲੋਨੀ 'ਚ ਬੈਠਾ ਹੋਊਂਗਾ ਨਾ, ਮੈਨੂੰ ਟੈਕਸ ਭਰਨ ਦੀ ਜ਼ਰੂਰਤ ਨਹੀਂ। ਮੈਨੂੰ ਕਲੋਨਾਈਜ਼ਰ ਵੱਲੋਂ ਐਨਓਸੀ ਮਿਲ ਜਾਏਗੀ, ਪੁੱਡਾ ਕੋਲ ਐਨਓਸੀ ਪਹਿਲੇ ਹੋਊਗੀ, ਮੇਰੀ ਰਜਿਸਟਰੀ ਹੋ ਜੂਗੀ। ਮੈਂ ਪੈਸਾ ਕਿਉਂ ਭਰਾਂ ਆਪਣਾ ਬੇਈਮਾਨੀ ਦਾ, ਜਾਂ ਪੈਸਾ ਕਿਉਂ ਭਰਾਂ?
ਸਰ ਅਸੀਂ ਸਾਡੇ ਅਸੀਂ ਤੇ ਟੈਕਸ ਭਰ ਕੇ ਜਦੋਂ ਗਵਰਨਮੈਂਟ ਨੇ ਸਕੀਮ ਚਾਲੂ ਕੀਤੀ ਸੀਗੀ ਕਿ ਆਪਣਾ ਅਪਰੂਵ ਕਰਾ ਲਓ ਕਲੋਨੀਆਂ ਜਿਹੜੀਆਂ ਹੈਗੀਆਂ, ਅਸੀਂ ਉਹਦੇ 'ਚ ਜ- ਜਿਹੜਾ ਉਹਨਾਂ ਨੇ ਕਿਹਾ ਸੀਗਾ, ਜੋ ਉਹਨਾਂ ਦਾ ਪ੍ਰੋਸੈਸ ਸੀਗਾ, ਉਹ ਸਾਰਾ ਪੂਰਾ ਕਰਕੇ ਪੈਸੇ ਭਰ ਕੇ ਅਸੀਂ ਐਨ ਓ ਸੀ ਲੈ ਲਈ ਸੀ।
ਹੂੰ ਹਾਂ, ਕਿੰਨਾ ਪੈਸਾ ਲੱਗਾ?
ਉਸ ਟਾਈਮ ਮੇਰੇ ਮ- ਘਰ ਦਾ ਲ- ਮਤਲਬ ਜ਼ਮੀਨ ਦਾ ਤੇ ਮਕਾਨ ਦਾ ਬਣਾ ਕੇ ਕੋਈ ਮੇਰੇ ਖਿਆਲ
एलईडी इन्वर्टर दोनों सड़ गए, दोनों में धमाका हुआ, फिर ले लेके बाहर को भागे हम लोग, क्योंकि रात की जैसे ही तार टूटी उधर
ਵੀਹ ਵੀਹ ਕੁ ਹਜ਼ਾਰ ਰੁਪਇਆ ਲੱਗਾ ਸੀਗਾ।
ਵੀਹ ਪੱਚੀ ਹਜ਼ਾਰ ਰੁਪਏ ਲੱਗਾ।
तेज लाइट हो गई।
ਉਹ ਨਹੀਂ ਲੱਗਣਾ ਸੀਗਾ।
शायद साढ़े दस ग्यारह बजे की बात थी, वो जो डीलर नहीं है सरदार जी, उन्होंने फोन किया,
ਚਲੋ ਹੁਣ ਉਹ ਜੋ ਨਹੀਂ ਸੀ ਲੱਗਣਾ, ਆਪਾਂ ਤੇ ਹੁਣ ਕਰਾਇਆ ਹੀ ਸੀ ਨਾ ਫਿਰ। ਆਪਾਂ ਐਨਓਸੀ ਆਪਣੀ
ਆਪਣੀ ਮਜਬੂਰੀ ਨੂੰ ਤਾਂ ਕਰਾਉਣਾ ਪੈਣਾ ਨਾ।
कि इन्वर्टर फाइटर हो रहा तारों के अंदर।
ਮਜਬੂਰੀ ਨੂੰ ਕਰਾਉਣਾ ਪੈਣਾ ਸੀ ਤੇ ਐਨਓਸੀ ਲੈ ਲਈ।
जैसे ही हमारे धमाका हुआ हम लोग बाहर को आ गए।
ਪਰ ਹੁਣ ਜਿਹੜਾ ਮਸਲਾ ਹੈਗਾ, ਇੱਕ ਤੇ ਤਾਰਾਂ ਪੁਰਾਣੀਆਂ ਨੇ।
रात को इन्वर्टर में भी ऊपर वाले में धुआं निकल गया, एलईडी में भी निकल गया।
ਚਲੋ ਹੁਣ ਜੇ ਅਸੀਂ ਟੈਕਸ ਭਰਿਆ ਹੈ, ਜਾਨਾਂ ਗਵਾਣਾ ਤੇ ਥੋੜੀ ਭਰਿਆ, ਕੱਲ੍ਹ ਨੂੰ ਤਾਰ ਟੁੱਟ ਕੇ ਕਿਸੇ ਡਿੱਗ ਜਾਂਦੀ, ਕਿਸੇ ਦੀ ਜਾਨ ਚਲੀ ਜਾਂਦੀ, ਕੌਣ ਜ਼ਿੰਮੇਵਾਰੀ
रात
ਤੁਹਾਡੀ ਜਾਨ ਕਿੱਦਾਂ ਬਚੀ?
ਲੈਂਦਾ?
बच्ची गई हुई है।
ਮੈਂ ਬਾਹਰ ਆ ਰਹੀ ਸੀ, ਫਿਰ ਅੰਦਰ ਗਈ ਹਾਂ, ਦੋ ਵਾਰੀ ਬਚੀਆਂ। ਸ਼ਾਮੀ ਅਸੀਂ ਇੱਥੇ ਹੀ ਖੜੇ ਸੀ ਤੇ ਕੱਲ ਸ਼ਾਮ ਦੀ ਟੁੱਟੀ ਹੋਈ ਹੈ, ਚਾਰ ਵਾਰੀ ਅਸੀਂ ਕੰਪਲੇਂਟ ਕਰਤੀ, ਆ ਰਹੇ ਆ ਰਹੇ ਆ ਰਹੇ ਆ, ਸੁਣਵਾਈ ਕੋਈ ਨਹੀਂ ਹੋ ਰਹੀ।
ਹੂੰ
ਫਿਰ ਚੇਂਜ ਵਾਸਤੇ ਕਿਉਂ ਕਹਿੰਦੇ ਚੇਂਜ ਨਹੀਂ ਅਸੀਂ ਕਰ ਸਕਦੇ, ਕਿ ਟੁੱਟੇਗੀ ਤਾਂ ਫਿਰ ਚੇਂਜ ਕਰਾਂਗੇ। ਫਿਰ ਵੀ ਉਹ ਟਾਂਕਾ ਲਗਾ ਕੇ ਜੋੜ ਕੇ ਫਿਰ ਕਰਕੇ ਦੇ ਕੇ ਜਾ ਰਹੇ ਨੇ। ਕੱਲ ਨੂੰ ਫੇਰ ਰਿਸਕ ਸਾਨੂੰ ਤਾਂ।
ਹੂੰ ਬਿਲਕੁਲ ਐਮਐਸ ਸਾਹਿਬ।
विशाल, एक बात बताओ, मेरे यहाँ पे ये मकान मैंने बनाया, मेरे हाथ में चोट लगी, मेरा एक्सीडेंट हुआ, मुझे लाइट की बहुत ज़्यादा ज़रूरत थी।
ਸਰ, ਇਹ ਰੋਜ਼ ਰਾਤ ਦਾ ਕੰਮ ਹੋ ਗਿਆ, ਠੀਕ ਹੈ ਤਾਰ।
जब हमें नहीं हमारी सुनवाई हुई, ये हमारे डेढ़ दो लाख रुपए जनरेटर के लगाए। मेरे कौन सी मशीनें चल रही हैं भाई, मैं जनरेटर लगा रही हूँ।
ਹੂੰ
क्या हमें संविधान में हक नहीं है रहने का? हम वोट नहीं देते सरकारों को?
ਹੂੰ ਹੂੰ
सरकार हम किस कोई भी हो, हम तो वैसे भी सोशल वर्क करते हैं, लोगों का भला कर रहे हैं, लोगों का भला करते हैं। कि हम किसी से रिश्वत लेते हैं? कि हमने किसी एम एल ए या काउंसिलर से पैसा लिया हुआ है? आप भी मुझे जानते हो कि मैं बिना रिश्वत के, बिना पैसे के अपनी जनता के अवाम के साथ खड़ी होती हूँ। क्यों खड़ी होती हूँ? आज मेरे घर में जनरेटर लग रहा, मेरे चोट लगी, जनरेटर लग रहा, अगला नहीं किसी की हैसियत है अपने घर में बच्चे पालने की भी, वो जनरेटर थोड़ी रख लेंगे। रात मेरे घर में छब्बीस हजार की एल ई डी, आ चलो मैं वीडियो देती हूँ आपको, और इन्वर्टर, दोनों में आग लगी हुई है, दोनों में आग लगी है। बताओ, तब बाहर बाहर लोग आए मेरे साथ में कि चलो दीदी, अगर इतना बड़ा नुकसान हो रहा है, बताओ आम आदमी क्या कर लेगा इसमें? ये बताओ मुझे, ये गलत है ना चीज?
ਹਾਂ, ਸਰਕਾਰ ਤਾਂ ਤੁਹਾਡੀ, ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਤਾਂ ਹੀ ਨਾਮ ਲਿਖਿਆ।
मैं यही तो कह रही हूँ कि आम आदमी, मैं मैंने ये बोला है कि जो जनता है, अवाम है, जो गरीब है, जो नहीं इस काम को कर सकते, जनरेटर नहीं ले सकते, अपने बच्चों को नहीं सही से पाल सकते, उनकी रोजगारी अच्छी नहीं है, वो क्या करेंगे? वैसे ही सरकारों ने इतना दिमाग खराब किया हुआ है।
ਬਿਲਕੁਲ, ਇਹ ਇਹ ਹੱਲ ਹੈ। ਇਹ ਤੁਹਾਨੂੰ ਹਾਲਾਤ ਦਿਖਾ ਰਿਹਾ ਮੈਂ, ਜੋ ਹਾਲਾਤ Ludhiana ਦੇ। ਜੀ ਕੇ ਬੀ ਕੇ ਸਟੇਟ ਹੈ, ਜੀ ਕੇ ਸਟੇਟ ਹੈ, ਤ- ਅ, ਟਿੱਬਾ ਰੋਡ ਦੇ ਉੱਤੇ ਸੀ ਬਲੋਕ ਹੈ, ਜਿੱਥੇ ਆਵਾਮ ਜਿਹੜੀ ਸਾਰੀ ਬਾਹਰ ਆ ਗਈ ਹੈ। ਇਹ ਪਰਿਵਾਰ, ਇਹ ਗੁੜੀਆ ਤੇ ਇਹ ਉਹਦੀ ਮਾਂ ਬਚ ਗਈ ਕਿ ਇਹ ਤਾਰ ਜਿਹੜੀ ਹੈ, ਇਹਦੇ 'ਚ ਗਿਆਰਾਂ ਹਜ਼ਾਰ ਵਾਟ ਦਾ ਕਰੰਟ ਜਿਹੜਾ ਹੁੰਦਾ ਕਿ ਉਹ ਸਰਕਲ ਹੁੰਦਾ ਕਿ ਇਹ ਜਦੋਂ ਅ, ਟੁੱਟੀ ਹੈ ਤੇ ਇਹਨਾਂ ਦਾ ਬਚਾਅ ਹੋ ਗਿਆ। ਜਦੋਂ ਟੁੱਟਦੀ ਵੀ ਹੈ ਤਾਂ ਵੀ ਇਹਦੇ 'ਚ ਕਰੰਟ ਹੁੰਦਾ ਵਾ। ਸ਼ਟ ਡਾਊਨ ਜਦੋਂ ਹੋ ਜਾਂਦੀ ਹੈ, ਲੇਕਿਨ ਉਹਨੂੰ ਵੀ ਟੋਚਨ ਲਗਾ ਕੇ ਜੋੜਿਆ ਜਾ ਰਿਹਾ। ਤੁਹਾਨੂੰ ਆਹ ਤਸਵੀਰ ਦਿਖਾ ਦਾਂ, ਇੱਥੇ ਵੀ ਟੋਇੰਗ ਕੀ ਟੋਚਨ ਲਾਇਆ ਹੋਇਆ ਵਾ, ਆਹ ਦੇਖ ਸਕਦੇ ਹੋ, ਇੱਥੇ ਵੀ ਟੋਚਨ ਲਾਇਆ ਹੋਇਆ ਵਾ ਤੇ ਉੱਥੇ ਵੀ ਟੋਚਨ ਲਗਾਇਆ ਜਾ ਰਿਹਾ। ਜਿੱਥੇ ਨਵੀਂ ਅ, ਜਿੱਥੇ ਤਾਰ ਜੋੜੀ, ਜਿੱਥੇ ਬ੍ਰੇਕਡਾਊਨ ਹੋਈ ਸੀਗੀ, ਉੱਥੇ ਵੀ ਟੋਚਨ ਲਾਇਆ ਹੋਇਆ ਵਾ। ਇਹ ਇਹ ਦੇਖ ਸਕਦੇ ਹੋ, ਆ ਵੀ ਟੋਚਨ ਲਾਇਆ ਹੋਇਆ ਵਾ। ਬਾਈ, ਇਹਨੂੰ ਬਦਲਾਈ ਦੋ ਯਾਰ, ਹਾਲਾਤ ਹੀ ਨਹੀਂ ਹੈਗੇ। ਟੋਚਨ ਲੱਗੇ, ਜਗ੍ਹਾ ਜਗ੍ਹਾ ਟੋਚਨ ਲੱਗੇ ਹੋਏ ਨੇ ਇਹਨੂੰ।
ਇਹ ਭਾਜੀ ਐਸਟੀਮੇਟ ਬਣਾ, ਜੀ ਸਾਹਿਬ ਬਦਲਾਉਣ, ਜੀ ਸਾਹਿਬ ਬਦਲਾਉਣਗੇ, ਐਸਟੀਮੇਟ ਬਣੂਗਾ ਉਹਦਾ।
ਹਾਂਜੀ, ਐਸਟੀਮੇਟ ਬਣੇਗਾ ਤਾਂ ਬਦਲੀ ਜਾਊਗੀ, ਅਦਰਵਾਈਜ਼ ਤਾਂ ਨਹੀਂ ਬ੍ਰੇਕ ਆਊਟ ਹੋਊਗੀ।
ਨਹੀਂ ਨਹੀਂ ਹੁੰਦੀ ਨਹੀਂ, ਨਹੀਂ ਨਹੀਂ ਹੁੰਦੀ ਨਹੀਂ।
ਹੈਂ, ਇਹ ਹੁੰਦੀ ਹੋਈ ਕਿਸ ਕਰਕੇ ਹੈ?
ਲੋਡ ਵਾਸਤੇ
ਲੋਡ ਕਰਕੇ। ਜੋ ਲੋਡ ਜ਼ਿਆਦਾ ਪੈ ਗਿਆ ਫਿਰ ਵੀ ਬ੍ਰੇਕ ਡਾਊਨ ਹੋ ਸਕਦੀ ਹੈ, ਹੋ ਸਕਦੀ ਹੈ।
ਲੋਡ ਜ਼ਿਆਦਾ ਪੈ ਗਿਆ, ਹਾਂਜੀ ਹੋ ਸਕਦੀ ਹੈ।
ਜੋ ਟੁੱਟਦੀ ਹੈ ਤੇ ਕਿੰਨਾ ਕਰੰਟ ਹੁੰਦਾ ਇਹਦੇ ਅੰਦਰ ਜੋ ਬ੍ਰੇਕ ਡਾਊਨ ਹੋ ਜਾਂਦੀ?
ਇਹਦੇ ਵਿੱਚ ਕਰੰਟ ਨਹੀਂ ਹੁੰਦਾ ਯਾਰ, ਨਿਊਟਰਲ ਸੀ, ਇਹਦੇ ਵਿੱਚ ਕਰੰਟ ਨਹੀਂ ਹੁੰਦਾ।
ਇਹ ਨਿਊਟਰਲ ਹੈ, ਨਿਊਟਰਲ 'ਚ ਕਰੰਟ ਥੋੜਾ ਮੋਟਾ ਤਾਂ ਹੋਊਗਾ ਹੀ।
ਨਹੀਂ ਭਾਜੀ, ਹੁੰਦਾ ਨਹੀਂ।
ਲਾਈਟ ਚਲੀ ਜਾਊਗੀ ਨਿਊਟਰਲ ਨਾਲ। ਨਿਊਟਰਲ ਫੇਸ ਤੇ ਅਰਥ ਹੁੰਦਾ ਨਾ, ਤਿੰਨ ਹੀ ਯੂਨਿਟ ਹੁੰਦੇ ਆ ਨਾ, ਨਿਊਟਰਲ, ਫੇਸ ਤੇ ਅਰਥ।
ਅਰਥ ਤਿੰਨ ਫੇਸ ਹੋ ਗਏ, ਨਿਊਟਰਲ ਹੁੰਦੀ ਹੈ, ਹਾਂ ਅਰਥ ਹੁੰਦੀ ਹੈ।
ਤਿੰਨ ਫੇਸ, ਇੱਕ ਆ ਇੱਕ ਤਿੰਨ ਹੀ ਹੋ ਗਏ ਨਾ, ਫੇਸ ਹੋ ਗਿਆ, ਨਿਊਟਰਲ ਹੋ ਗਿਆ, ਅਰਥ ਹੋ ਗਿਆ।
ਤਿੰਨ ਫੇਸ ਹੁੰਦੇ, ਇੱਕ ਨਿਊਟਰਲ ਹੁੰਦੀ ਹੈ।
ਹੂੰ ਇੱਕ ਨਿਊਟਰਲ ਹੋ ਗਈ ਨਾ, ਫਿਰ ਨਿਊਟਰਲ ਜਦੋਂ ਡਿੱਗੇਗੀ ਤਾਂ ਫੇਸ ਨੂੰ ਕਰੰਟ ਆਊਗਾ, ਕਰੰਟ ਤਾਂ ਜਾਊਗਾ ਨਾ ਥੋੜਾ ਮੋਟਾ।
ਨਹੀਂ ਭਾਜੀ ਨਹੀਂ, ਨਿਊਟਰਲ 'ਚ ਕਰੰਟ ਨਹੀਂ ਹੁੰਦਾ ਹੈਗਾ। ਆ ਮਾੜੀ ਮੋਟੀ ਲੀਕੇਜ ਵਗੈਰਾ ਆ ਸਕਦੀ ਹੈ ਇਨਵੇਟਰ ਵਗੈਰਾ ਦੀ, ਉਹ ਵੀ।
ਹਾਂ, ਉਹੀ ਤਾਂ ਫਿਰ ਉਹ ਮੁੰਡਾ ਵੀ ਤਾਂ ਮਰਿਆ ਨਾ, ਲੀਕੇਜ ਕਰਕੇ ਹੀ ਮਰ ਗਿਆ ਨਾ ਵਿਚਾਰਾ, ਸ਼ੋਣੀ ਮਹੱਲੇ ਵਾਲਾ।
ਹਾਂਜੀ ਹਾਂਜੀ, ਉਹ ਸ਼ਾਇਦ ਮੈਨੂੰ ਲੱਗਦਾ ਕੋਈ ਜਨਰੇਟਰ ਦੀ ਜੈਕ ਬੁੱਕ ਵਗੈਰਾ ਜਾਂ ਪਿੱਛੋਂ ਕਿਸੇ
ਨਾ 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 ਨਾ, ਇਹ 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 ਨਿਊਟਰਲ ਦੀ ਤਾਰ ਗਿਰੀ ਸੀਗੀ, ਉਹਨੂੰ ਅਰਥ ਲੱਗ ਗਿਆ ਸੀਗਾ। ਜਿਹੜਾ ਹੁਣ ਫੈਸਲਾ ਹੋਇਆ, ਅਠੱਤੀ ਲੱਖ ਨੂੰ ਮਿਲਿਆ ਵਾ। ਲਗਾਤਾਰ ਅਸੀਂ ਖਬਰਾਂ ਲਗਾਈਆਂ। ਤੁਸੀਂ ਵੀ ਦਸਤਾਨੇ ਪਾਓ, ਸੇਫਟੀ ਇੰਸਟਰੂਮੈਂਟ ਪਾਓ।
भाई, जो घर का सामान खराब हुआ हो, इस कारण किस कारण होता है?
ਉਹ ਕੋਈ
जो घर में तेज लाइट आई है ना, तो वो घर, हाँ जी, ये जब तार टूटी है ना, आप अंदर जाके एक बार चेक कर लो, अंदर ना एल ई डी में इतनी तेज धमाका हुआ है जैसे किसी ने
ਇਹ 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 ਡਿੱਗਦੀ ਹੈ ਨਾ ਜਦੋਂ, ਉਦੋਂ ਕਰਕੇ ਹੁੰਦਾ।
ਅਰਥ ਟੁੱਟ ਗਿਆ ਨਾ, ਅਰਥ ਟੁੱਟਣੇ ਕੇ ਕਾਰਨ ਹੋ ਗਿਆ ਨਾ, ਤੇਜ਼ ਲਾਈਟ।
बम। भाई अच्छा ठीक है, मैं एक बार और इन्वर्टर
ਉਹ ਉਹੀ ਕਹਿ ਰਿਹਾ, ਤੇਜ਼ ਲਾਈਟ ਆ ਗਈ।
ਹਾਂ ਤੇਜ਼ ਲਾਈਟ ਆ ਗਈ, ਅਰਥ ਟੁੱਟਣ ਨਾਲ ਤੇਜ਼ ਲਾਈਟ ਆ ਗਈ।
इन्वर्टर का भी इन्वर्टर का भी ऐसा ही हुआ, लेकिन ये चीज गलत है ना वीरे, वीरे गलत है ना ये चीज।
ਮੈਨੂੰ ਤਾਂ ਭਾਈ ਜਿੱਦਾਂ ਹੀ ਪਤਾ ਲੱਗ ਗਿਆ ਸੀਗਾ ਵੀ ਤੇ ਤਾਰ ਟੁੱਟੀ ਹੋਈ ਹੈ, ਮੈਂ ਤਾਂ ਆ ਕੇ ਪਹਿਲੇ ਟਰਾਂਸਫਾਰਮਰ ਡਿਸਕਨੈਕਟ ਕੀਤਾ ਵੀ ਤਾਂ ਕਿ ਲੋਕਾਂ ਦਾ ਸਮਾਨ ਨਾ ਸੜੇ।
फिर अब ये हमें किस बात की सजा है कि हमारी चीजें भी खराब हो रही है, हमारी जानों को भी खतरा हो रहा है, हमें किस बात की सजा है? कर देना चाहिए ना, जो काम करने वाला उसे कर लेना चाहिए।
ਇਹ ਐਸਟੀਮੇਟ ਬਣਨਾ ਹੁਣ ਤੁਹਾਨੂੰ ਮੈਂ ਦੱਸਦਾ, ਜੇਈ ਐਸਟੀਮੇਟ ਬਣਾਏਗਾ ਫੇਰ ਹੀ ਇਹਦਾ ਹੱਲ ਹੋਊਗਾ। ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਕਿ ਲਗਾਏ ਜਾ ਰਿਹਾ, ਟੋਚਨ ਲਗਾਏ ਜਾ ਰਹੇ, ਤਾਰ ਬਣਾਈ ਜਾ ਰਹੀ ਹੈ, ਲਗਾਈ ਜਾ ਰਹੀ ਹੈ। ਜਦੋਂ ਜ- ਅ, ਅਰਥ ਜਦੋਂ ਤਰ ਨਿਊਟਰਲ ਦੀ ਤਾਰ ਜੋ ਟੁੱਟਦੀ ਹੈ, ਤੁਹਾਨੂੰ ਆਹ ਦੱਸ ਦਈਏ ਕਿ ਜਦੋਂ ਨਿਊਟਰਲ ਦੀ ਤਾਰ ਟੁੱਟੇਗੀ ਤਾਂ ਤੁਹਾਡੇ ਇੰਸਟਰੂਮੈਂਟ ਸੜਨਗੇ ਸੜਨਗੇ, ਕਿਉਂਕਿ ਇਹ ਧਰਤੀ ਹੇਠਾਂ ਡਿੱਗਦੀ ਹੈ ਤੇ ਧਰਤੀ ਹੇਠਾਂ ਡਿੱਗਣ ਦੇ ਨਾਲ ਜ਼ਿਆਦਾ ਫੋਰਸ ਹੁੰਦਾ, ਫੋਰਸ ਦੇ ਨਾਲ ਜਿਹੜੇ ਘਰ ਦੇ ਵਿੱਚ ਸਮਾਨ ਹੁੰਦਾ, ਇਲੈਕਟ੍ਰਿਕ ਦਾ ਸਮਾਨ ਹੁੰਦਾ, ਉਹ ਸੜ ਜਾਂਦਾ ਵਾ। ਲੇਕਿਨ ਧਰਨਾ ਹਜੇ ਵੀ ਬਰਕਰਾਰ ਹੈ। ਧਰਨਾ ਦੇਖਦੇ ਹਾਂ ਕਿ ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ। ਆਸ਼ਵਾਸਨ ਦਾ ਜੇਈ ਸਾਹਿਬ ਦੇਣਗੇ। ਜੇਈ ਸਾਹਿਬ ਤਾਂ ਇੱਥੇ ਆਏ ਨਹੀਂ ਗੇ, ਲੇਕਿਨ ਬਿਜਲੀ ਡਿਪਾਰਟਮੈਂਟ ਦੇ ਕਰਮਚਾਰੀ ਜ਼ਰੂਰ ਆ ਗਏ ਹੋਏ ਨੇ। ਧਰਨਾ ਚੱਕਿਆ ਜਾਊਗਾ, ਰੋਡ ਖਾਲੀ ਕਰਾਈ ਜਾਏਗੀ ਕਿ ਨਹੀਂ? ਲਾਈਟ ਤਾਂ ਚਾਲੂ ਹੋਣ ਲੱਗੀ ਆ, ਲੇਕਿਨ ਤਾਰ ਦਾ ਐਸਟੀਮੇਟ ਜੇਈ ਬਣਾਏਗਾ ਤਾਂ ਤਾਰ ਨਵੀਂ ਪਏਗੀ।
ਹਾਂਜੀ ਹਾਂਜੀ, ਜੇਈ ਬਣਾਏ, ਕੋਈ ਪ੍ਰੋਬਲਮ ਨਹੀਂ ਸਾਨੂੰ, ਜੇਈ ਤਾਰ ਬਣਾਵੇ, ਜੋ ਪ੍ਰੋਬਲਮ ਉਹਨੂੰ ਕਲੀਅਰ ਕਰੇ। ਹੁਣ ਦੋ ਕਦੋਂ ਕਦੋਂ ਲੱਗੇਗੀ ਤਾਰ?
ਮੈਂ ਬਿਜਲੀ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਲੱਗੇ, ਉਹ ਕਹਿੰਦੇ ਐਸਟੀਮੇਟ ਬਣੇਗਾ, ਜੇਈ ਕੋਲ ਫਾਈਲ ਜਾਏਗੀ, ਫਿਰ ਐਸਟੀਮੇਟ ਲਏਗਾ, ਫਿਰ ਤਾਰ ਬਦਲੀ ਜਾਏਗੀ, ਨਵੀਂ ਤਾਰ ਤਦ ਵੱਡੀ ਪਏਗੀ।
ਓਕੇ। ਮੇਰੀ ਬੇਨਤੀ
ਜੇਈ ਦਾ ਤਾਂ ਨੰਬਰ ਹਮੇਸ਼ਾ ਸਵਿਚ ਆਫ ਰਹਿੰਦਾ ਸੀ। ਕਿਹਦੇ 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 ਭਰੋਸੇ ਰਹੀਏ?
ਮੇਰੀ ਬੇਨਤੀ ਸੁਣੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਨਾ ਕੋਈ ਮੋਤਵਰ ਬੰਦਾ ਆਵੇ ਤਾਂ ਸਹੀ। ਐਮਐਲਏ ਕੋਈ ਨਹੀਂ ਆਇਆ, ਉਹ ਵੀ ਗਿਆ ਸਕੂਟਰੀ ਚੱਕ ਕੇ। ਐਦਾਂ ਦੇ ਮੋਤਵਰ ਨੂੰ ਕੀ ਕਰਨਾ? ਅਸੀਂ ਉਹਨੂੰ ਗਲਤ ਨਹੀਂ ਕਹਿ ਰਹੇ। ਕੋਈ ਬੰਦਾ ਜ਼ਿੰਮੇਵਾਰ ਆ ਕੇ ਕਹਿ ਦੇ, ਆ ਲੋ ਜੀ, ਮਹੀਨੇ 'ਚ ਹੋ ਜੂ, ਅਸੀਂ ਚੱਕਣ ਨੂੰ ਤਿਆਰ ਹਾਂ।
रोज रोज शाम से रात हो जाता है, रात से सुबह हो जाती है, ठीक है। रात को कोई भी बंदा कोई बंदा फोन नहीं पिक पिक करता।
और ਇਸੇ ਮਹੱਲੇ ਦਾ ਪ੍ਰਧਾਨ ਆ ਕੇ ਕਹਦੇ, ਜਿਹੜਾ ਚਲ- ਚੱਲਦਾ ਹੋਵੇ, ਕਿ ਭਾਈ ਮੈਂ ਜ਼ਿੰਮੇਵਾਰੀ ਚੱਕਦਾ, ਫਿਰ ਮਹੀਨੇ ਨੂੰ ਲਾ ਦੇ। ਅਸੀਂ ਪੈਸੇ ਕਿਉਂ ਕਹਿ ਰਹੇ ਹਾਂ? ਕਈ ਵਾਰ ਕੀ ਹੁੰਦਾ, ਕੰਮ ਨੂੰ ਦੇਰੀ ਲੱਗਦੀ ਹੈ, ਸਾਨੂੰ ਜਲਦੀ ਚਾਹੀਦਾ, ਅਸੀਂ ਕੋਲੋਂ ਦੇਣ ਨੂੰ ਤਿਆਰ ਆ।
ਭੋਲੇ ਭਾਜੀ ਆ ਜਾਣਾ।
ਕੋਈ ਆ ਜਾਏ ਯਾਰ, ਅਸੀਂ ਇਸੇ ਕਿਸੇ ਨੂੰ ਨਿੰਦਦੇ ਨਹੀਂ ਆ। ਕੋਈ ਆ ਜਾਏ, ਕੋਈ ਵਿਸ਼ਵਾਸਨ ਤਾਂ ਦਵੇ। ਕਿਹੜਾ ਸਾਨੂੰ ਆ ਕੇ ਕਹਿ ਰਿਹਾ?
ਭਰੋਸੇ ਰਹੀਏ?
ਸਾਡਾ ਸੌ ਬੰਦੇ ਦਾ ਕੋਈ ਜ਼ਿੰਮੇਵਾਰ ਨਹੀਂ ਹੈ, ਮਤਲਬ ਇੰਨੀ ਪਬਲਿਕ ਬਾਜ਼ਾਰ, ਮਤਲਬ ਕਿਸੇ ਨੂੰ ਕੋਈ ਹੈ ਨਹੀਂ।
ਤੁਸੀਂ ਲਵਾਰਿਸ ਹੋ ਗਏ ਹੋ।
ਉਹੀ ਗੱਲ ਹੈ, ਤਾਂ ਹੀ ਤਾਂ ਧਰਨੇ ਤੇ ਬਹਿਣੇ ਪੈ ਗਏ।
ताई रोड पे बैठ गए ना, लवारिस ही बैठ जाते हैं जिनका कोई नहीं। हमारी सरकार हमारी नहीं है, हमारी सुनवाई नहीं है,
ਉਹਨਾਂ ਦੇ ਬੰਦਿਆਂ ਨੂੰ
ਕੋਈ ਆਵੇ, ਕੋਈ ਸਾਬਕਾ ਹੀ ਆ ਜਾਵੇ ਨਾ, ਸਾਡੇ ਕੋਲ ਕੋਈ ਸਾਬਕਾ ਆਇਆ ਨਾ ਮੌਜੂਦਾ ਆਇਆ, ਕਿਹਨੂੰ ਕਰੀਏ?
ताई रोड पे बैठे हैं विशाल
ਵੇਲੇ ਆਣਗੇ ਬਾਈ ਉਹ।
ਆ ਫਿਰ ਸਾਡੇ ਲੋਕਾਂ ਦੀ ਹਾਲਤ ਮਾੜੇ।
ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਹਾਂ, ਸਾਡਾ ਹੱਲ ਕਰਾਓ। ਸਾਨੂੰ ਕਹਿੰਦੇ ਆ ਕਿ ਹਾਂ ਵੀ ਉਹਦੇ ਜੇ ਪ੍ਰਧਾਨ ਨੂੰ ਮੈਂ ਫੋਨ ਕੀਤਾ, ਕਹਿੰਦਾ ਸਾਨੂੰ ਵੋਟਾਂ ਨਹੀਂ ਪਈਆਂ ਜੀ ਤੁਹਾਡੇ ਏਰੀਏ 'ਚੋਂ, ਤਾਂ ਅਸੀਂ ਨਹੀਂ ਆਣਾ। ਤੇ ਅਸੀਂ ਕੀ ਕਰੀਏ?
ये कौन
ਦੇ ਹੁਣ ਵੋਟਾਂ ਨਹੀਂ ਪਈਆਂ ਤੇ ਅੱਗੇ ਕਿੱਥੇ ਪੈ ਜਾਣਗੇ ਫਿਰ ਤੁਹਾਨੂੰ ਵੋਟਾਂ?
ये तो सबको साफ हो जाना सारे, जो भी है, मतलब जो भी बचे बचे वो भी खत्म हो
ਜੋ ਮਾੜੇ ਮੋਟਾ ਪਈਆਂ ਉਹ ਵੀ ਖਤਮ ਹੋ ਜਾਣੀਆਂ।
कहा जाता है, या तो ये कहा जाता है कि तीन साल हो रहे हैं, झेल लो हमें।
जाएंगे सारे।
इसका क्या मतलब है? यानी कि झेलने का क्या मतलब है जी, हमें झेल लो?
ਕਿਉਂ, ਅਸੀਂ ਕਿਉਂ ਝੇਲੀਏ ਜੀ? ਇਹ ਤਾਂ ਸਾਰੀ ਦੁਨੀਆ ਨੂੰ ਸਾਰੇ ਡਰਾਮਾ ਕੀਤਾ ਜਾ ਰਿਹਾ, ਝੇਲੋ ਜੀ, ਝੇਲੋ ਜੀ। ਸਾਰੀ ਦੁਨੀਆ ਹੀ ਝੇਲ ਰਹੀ ਹੈ। ਝੇਲਣ ਨੂੰ ਖਤਮ ਕਰਨ ਵਾਸਤੇ ਇੱਕ ਜ਼ਿੰਮੇਵਾਰ ਬੰਦਾ ਜ਼ਿੰਮੇਵਾਰੀ ਚੱਕੇ। ਪੂਰਾ ਮਹੱਲਾ, ਪੂਰਾ ਏਰੀਆ ਆਪਣੀ ਏਕਤਾ ਦੇ ਵਿੱਚ ਖੜੇ ਆ, ਸਾਹਮਣੇ ਵਿਚਕਾਰ ਬੈਠੇ ਆ। ਪਾਣੀ ਤਾਂ ਤੁਸੀਂ ਆਪ ਦੇਖੋ ਵੀ ਦੋ ਦਿਨ, ਤਿੰਨ ਦਿਨ ਕਿੱਦਾਂ ਪਾਣੀ ਆ, ਪਾਣੀ ਦੀ ਕੋਈ ਸਪਲਾਈ ਨਹੀਂ, ਕੋਈ ਕੁਝ ਨਹੀਂ ਆ ਰਿਹਾ। ਐਮਐਲਏ ਸਾਹਿਬ ਦਾ ਵੀ ਕੁਝ ਲਿੰਕ ਲਿੰਕ ਹੁੰਦਾ ਨਾਲ ਪਬਲਿਕ ਦੇ, ਸਾਰੀ VOTING ਕਰਨੀ ਹੁੰਦੀ ਏਰੀਆ ਦੇ ਵਿੱਚ ਹੈ ਨਾ। ਇੱਡਾ ਵੱਡਾ ਏਰੀਆ, ਐਮਐਲਏ ਸਾਹਿਬ ਕੋਲੋਂ ਕੋਈ ਇੱਕ ਬੰਦਾ, ਜ਼ਿੰਮੇਵਾਰ ਬੰਦਾ ਹੀ ਭੇਜ ਦੇਣ ਅੱਗੇ, ਉਹਦੇ ਨਾਲ ਹੀ ਬੜੀ ਮਿਹਰਬਾਨੀ ਹੋ ਜਾਏਗੀ। ਅਸੀਂ ਕਿਸੇ ਨੂੰ ਨਹੀਂ ਕਹਿ
वोट दिए थे ताई तो वो एमएलए बने थे ना। एमएलए बिना वोट के थोड़ी बन गया। अगर कोई ये कह रहा है कि हमें वोट नहीं देते आप लोग, बिना वोटों के थोड़ी उनको एमएलए बनाया। अगर वो इस बार काम सही करेंगे तो वो आगे भी रहेंगे।
यार भाई, पीछे चल जाओ। हाँ, ਨਾਲ ਦੀ चल जाओ।
हम तो चाहते हैं कि वो पब्लिक का काम करें, पब्लिक उनको फिर जिताएगी, हमें कोई प्रॉब्लम नहीं है। मैं जन कांग्रेस में काम करती हूँ, कांग्रेसी हूँ, हाँ, मेरे खून में कांग्रेसी है, मुझे कोई शक नहीं है बात कहने में।
ਮੈਡਮ, ਇੱਥੇ ਸਾਨੂੰ ਕਿਸੇ ਪਾਰਟੀ ਨਾਲ ਮਤਲਬ ਨਹੀਂ ਹੈ।
लेकिन आज मैं आज मैं सरकार के लिए
ਹੱਲ ਕਰਾ ਦਿਓ।
ਹੈਲੋ।
ਹਾਂਜੀ ਵੀਰੇ। आज मैं पार्टी बंदी के लिए नहीं, आज मैं अपनी पब्लिक आवाम के साथ।
ਠੀਕ ਹੋ? ਐਮਐਲਏ ਸਾਹਿਬ ਨਾਲ ਗੱਲ ਹੋ ਸਕਦੀ ਹੈ?
ਵੀਰੇ, ਦੋ ਮਿੰਟ ਹੋਲਡ ਰੱਖੋ।
ਉਹਨਾਂ ਧਰਨਾ ਲਾਇਆ ਵਾ ਜੀ ਬੀਕੇ ਸਟੇਟ ਵਾਲਿਆਂ ਨੇ, ਸੀ ਬਲੋਕ ਵਾਲਿਆਂ ਨੇ। ਉਹਨਾਂ ਤਾਰ ਤੂਰ ਜਿਹੜੀਆਂ ਸੜ ਗਈਆਂ ਨੇ ਤੇ ਇੰਸਟਰੂਮੈਂਟ ਵੀ ਘਰਾਂ 'ਚ ਸੜ ਗਏ ਨੇ, ਉਹ ਰੋਡ ਜਾਮ ਕੀਤੇ ਹੋਈ ਸੀਗੀ। ਐਮਐਲਏ ਸਾਹਿਬ ਕੋਲ ਆਸ਼ਵਾਸਨ ਚਾਹੁੰਦੇ ਸੀਗੇ ਉਹ ਕਿ ਸਾਡਾ ਇੱਥੇ ਤਾਰਾਂ ਬਦਲੀਆਂ ਜਾਣ।
ਸਟੇਟ?
ਜੀਕੇ ਸਟੇਟ।
ਭਾਵੇਂ ਇੱਕ ਮਿੰਟ ਹੋਲਡ ਰੱਖੋ।
C block, Tajpur road, Tibba road, Tibba road.
ਤੁਸੀਂ ਨਾ ਭਾਈ ਸਿੱਧੇ ਹੋ ਕੇ ਉੱਦਾਂ ਹੀ ਜਿੱਦਾਂ ਪਹਿਲਾਂ ਖੜੇ ਹੋ ਆਪਣੇ ਖੜ ਜਾਓ।
ਵੀਰੇ, ਦੋ ਮਿੰਟ 'ਚ ਬੈਕ ਕਾਲ ਕਰਾ ਦਵਾਂ ਵੀਰੇ? ਦੋ ਮਿੰਟ
ਚੱਕਰ ਆਪਾਂ ਨੂੰ ਮੋਤਬਾਰ ਬੰਦਾ ਆਸ਼ਵਾਸਨ ਆ ਕੇ ਦੇ ਜੇ ਸਾਡੇ ਵੱਲੋਂ, ਇਹ ਨਹੀਂ ਅਸੀਂ ਕਹਿੰਦੇ ਕੋਈ
ਚਲੋ ਕਰਾ ਦਿਓ। ਠੀਕ। ਅਗਰ ਫੋਨ ਤੇ ਆਸ਼ਵਾਸਨ ਮਿਲ ਜੇ।
ਓ ਭਈ ਲੋ।
ਮੈਂ ਫੋਨ ਤੇ ਤੁਹਾਨੂੰ ਆ ਪੁੱਛਦਾ ਕਦੋਂ ਮਿਲੇਗਾ, ਐਮਐਲਏ ਨਾਲ ਗੱਲ ਕਰਾਉਣ ਲੱਗਾ।
ਕਰਾ ਦਿਓ, ਕਰਾ ਦਿਓ।
ਕਰਾ ਦਿਓ, ਕਰਾ ਲਓ, ਕਰਾ ਦਿਓ।
ਚਲੋ ਅਸੀਂ ਅਸੀਂ ਜੇ ਕਹਿੰਦੇ ਆ ਐਮਐਲਏ ਸਾਹਿਬ ਜਾਂ ਉਹਨਾਂ ਦੇ ਕੋਈ ਦਫ਼ਤਰ 'ਚੋਂ ਕੋਈ ਬੰਦਾ ਆ ਜੇ, ਜਿਹੜਾ ਮਰਜ਼ੀ ਆ ਕੇ ਸਾਨੂੰ ਆਸ਼ਵਾਸਨ ਦੇ ਜੇ, ਅਸੀਂ ਕੱਲ ਨੂੰ ਕਹਿਣ ਜੋਗੇ ਤਾਂ ਹੋਵਾਂਗੇ ਨਾ ਕਿ ਅਸੀਂ ਤੇਰੇ ਕਹਿਣ ਤੇ ਧਰਨਾ ਚੁੱਕਿਆ ਸੀ, ਤੁਸੀਂ ਸਾਨੂੰ ਆਸ਼ਵਾਸਨ ਦਿੱਤਾ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਵੀ ਪਤਾ ਹੈ ਛੋਟਾ ਕੰਮ ਨਹੀਂ ਆ, ਇੱਕ ਦਿਨ 'ਚ ਪੰਦਰਾਂ ਦਿਨ ਲੱਗ ਜੇ, ਹਫਤਾ ਲੱਗ ਜੇ, ਅਸੀਂ ਤਾਂ ਖੜਾ ਆ, ਕੋਈ ਵੀ ਆ ਕੇ ਸਾਨੂੰ ਆਸ਼ਵਾਸਨ
ਬਿਲਕੁਲ ਆਸ਼ਵਾਸਨ ਚਾਹੁੰਦੇ ਨੇ ਲੋਕ।
सर, मेरी बात सुनो, आपने बिल्कुल बोला, मैंने ये बात बोली हुई है, तारें सही करवाने के लिए आपने बोला है, बिल्कुल बोला है, लेकिन तारों का मसला नहीं है सर, ट्रांसफार्मर का मसला है।
ਬਿਜਲੀ ਵਾਲੇ ਆ ਗਏ, ਉਹ ਕਹਿੰਦੇ ਆ ਗਏ।
बिजली वाले आ गए, तारें सही कर रहा है, लेकिन सर रात को दस बजे फिर जब ऐसी शुरू हो जाती है ना चलनी, फिर तारा टूट जानी है गिर के नीचे। अल्लाह बात करो।
ਹਲਕੀ ਹੈ ਨਾ ਜੀ, ਉਹ ਲੋਡ
तारा हल्की है यार, थोड़ी है।
ਆਸ਼ਵਾਸਨ ਦੇ ਰਹੇ ਤੁਹਾਨੂੰ ਉਹ।
ਠੀਕ ਹੈ ਜੀ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਖਾਲਸਾ ਬੋਲ ਰਿਹਾ ਜੀ। ਅੱਛਾ, ਉਹ ਕੋਈ ਗੱਲ ਨਹੀਂ, ਤੁਸੀਂ ਆਸ਼ਵਾਸਨ ਦਿੱਤਾ ਸਾਨੂੰ, ਸਾਡੇ ਤੁਹਾਡੇ ਤੇ ਭਰੋਸਾ ਵਾ। ਮੇਨ ਮੇਰੀ ਬੇਨਤੀ, ਹਾਂਜੀ ਹਾਂਜੀ, ਅੱਛਾ ਜੀ, ਮੇਰੇ
ਤੁਸੀਂ ਮੈਨੂੰ ਵੀ ਜਾਣਦੇ ਹੋ ਭਾਈ, ਮੈਂ ਵੀ ਨਾਲ ਹੀ ਰਹਿੰਦਾ ਉਹਨਾਂ ਦੇ, ਕੋਈ ਟੈਨਸ਼ਨ ਨਾ ਲਓ, ਮੈਂ ਵੀ ਕਹਿ
ਅੱਛਾ, ਤੁਸੀਂ ਨਾ ਇੱਕ ਦਿਨ ਥੋੜਾ ਜਿਹਾ ਟਾਈਮ ਦਿਓ, ਜਿਸ ਦਿਨ ਵੀ ਤੁਹਾਡੇ ਕੋਲ ਟਾਈਮ ਆ ਤੁਸੀਂ ਆਓ ਕਲੋਨੀ 'ਚ, ਆਪਾਂ ਬੈਠ ਵੀ ਜਾਂਦੇ ਆ। ਨੰਬਰ ਦੋ ਤੇ ਨਾ ਇਹਦਾ ਟਰਾਂਸਫਾਰਮ ਬਦਲਣਾ ਪੈਣਾ ਕਿਉਂਕਿ ਲੋਡ ਜ਼ਿਆਦਾ ਵਾ, ਰੋਜ਼ ਹੀ ਆਪਣਾ ਬ- ਨਵਾਂ ਰਖਵਾ ਦਿਓ ਵੱਡਾ ਥੋੜਾ ਜਿਹਾ ਲੋਡ ਵਾਲਾ, ਸਾਰਾ ਹੱਲ ਹੋ ਜਾਣਾ। ਚਲੋ ਅਸੀਂ ਮੈਂ ਧਰਨਾ ਚੁਕਾ ਦਿੰਦਾ, ਤੁਹਾਡੇ ਕਹਿਣ ਤੇ ਚੁਕਾ ਰਹੇ ਪਏ ਆ।
ਦਾ ਪਰਸਨਲ ਕਰੋ।
ਠੀਕ ਹੈ ਐਮਐਲਏ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।
ਇਹ ਸਾਡੇ ਐਮਐਲਏ ਨੇ ਜੋ ਹਰ ਕੰਮ ਕਰਦੇ ਨੇ, ਲੋਕਾਂ ਨਾਲ ਵਿਛੜਦੇ ਵੀ ਨੇ।
ਨਹੀਂ ਕਰਦੇ। ਕਰਦੇ ਆ, ਕਰਦੇ ਆ।
ਤੁਹਾਡੇ ਨੂੰ ਆਸ਼ਵਾਸਨ ਦਿੱਤਾ ਨਾ, ਤੁਹਾਨੂੰ ਆਸ਼ਵਾਸਨ ਦਿੱਤਾ ਨਾ ਉਹਨਾਂ ਨੇ, ਗੱਲ ਵੀ ਪੂਰੀ ਹੋ ਗਈ।
ਤੁਸੀਂ ਨਾ ਸਾਨੂੰ ਸਮਾਂ ਦਿਓ, ਨਾਲੇ ਆ ਕੇ ਮਿਲਿਓ ਸਾਰੀ ਕਲੋਨੀ ਨੂੰ, ਜਦੋਂ ਦੱਸੋ ਤੁਸੀਂ ਕਦੋਂ ਦਾ ਸਮਾਂ ਦਿੰਦੇ ਹੋ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਐਮਐਲਏ ਸਾਹਿਬ ਆਸ਼ਵਾਸਨ ਦੇਣ ਵਾਸਤੇ ਇਹਨਾਂ ਨੂੰ, thank you, thank you.
ਇੱਕ ਅੱਧਾ ਦਿਨ ਲੱਗੇਗਾ।
ਇਹ ਸਾਡੇ ਐਮਐਲਏ ਸਾਹਿਬ ਨੇ ਜਿਨ੍ਹਾਂ ਨੇ ਫੋਨ ਕੀਤਾ ਤੇ ਵਿਸ਼ਵਾਸ ਦਿੱਤਾ ਕਿ ਟਰਾਂਸਫਾਰਮਰ ਬਦਲਾ ਦਿੱਤਾ ਜਾਊਗਾ, ਇੱਕ ਅੱਧੇ ਦਿਨ ਤੱਕ ਇਹਨਾਂ ਨਾਲ ਮੁਲਾਕਾਤ ਵੀ ਕਰਨ ਆਣਗੇ। ਇੱਕ ਵੱਡੀ ਗੱਲ ਹੁੰਦੀ ਹੈ ਕਿ ਐਮਐਲਏ ਸਾਹਿਬ ਨੇ ਬਿਲਕੁਲ ਹੀ ਮੌਕੇ ਤੇ ਆ ਕੇ ਕਹਿ ਦਿੱਤਾ ਕਿ ਇੱਕ ਅੱਧੇ ਦਿਨ ਤੱਕ ਤੁਹਾਡੇ ਕੋਲ ਆਵਾਂਗਾ ਤੇ ਹੱਲ ਜਿਹੜਾ ਕਰ ਦਾਂਗਾ। ਸਹੀ ਹੈ ਐਮਐਲਏ ਸਾਹਿਬ ਦੀ ਗੱਲ?
ਜੀ, ਬਿਲਕੁਲ ਸਹੀ ਹੈ। ਦੇਖੋ, ਮੌਜੂਦਾ ਐਮਐਲਏ ਨੇ ਹੱਲ ਵੀ ਉਹਨਾਂ ਨੇ ਹੀ ਕਰਨਾ ਸਾਡਾ। ਅਸੀਂ ਇਸ ਕਰਕੇ ਉਹਨਾਂ ਨੇ ਵਿਸ਼ਵਾਸਨ ਦਿੱਤਾ, ਇੱਕ ਅੱਧੇ ਦਿਨ ਚ ਉਹ ਮਹੱਲੇ 'ਚ ਮੀਟਿੰਗ ਕਰਨ ਵੀ ਆਣਗੇ। ਉਹਨਾਂ ਨੇ ਕਿਹਾ ਮੈਂ ਨਵਾਂ ਟਰਾਂਸਫਾਰਮ ਰਖਾ ਦਿੰਦਾ ਵਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਆਪਣਾ ਇੱਥੇ ਧਰਨਾ ਸਮਾਪਤ ਕਰਦੇ ਹਾਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.